ਸ਼ੁਰੂਆਤ ਕਰ ਦਿੱਤੀ ਹੈ ਭਗਵੰਤ ਮਾਨ ਸੀਐਮ ਦੇ ਵੱਲੋਂ, ਤੇ ਨਾਲ ਹੀ ਇੱਕ ਹੋਰ ਮੁੱਦਾ ਉੱਠਿਆ, ਉਹ ਰਾਘਵ ਚੱਢਾ ਦੇ ਸੂਟਾਂ ਨੂੰ ਲੈ ਕੇ। ਹੋਰ ਪੰਜਾਬ ਦੇ ਵਿੱਚ ਕਈ ਮੁੱਦੇ ਉੱਠਦੇ ਰਹਿੰਦੇ ਆ, ਉਹਨਾਂ ਤੇ ਗੱਲਾਂ ਬਾਤਾਂ ਕਰਦਾ ਰਹਿੰਦਾ। ਕੌਣ ਕਰਦਾ ਰਹਿੰਦਾ? Vishavdeep Fazilka ਸਾਡੇ ਨਾਲ ਮੌਜੂਦ ਆ। ਬਾਈ ਬਾਈ ਸਤਿ ਸ਼੍ਰੀ ਅਕਾਲ ਜੀ।
ਬਾਈ ਸਤਿ ਸ਼੍ਰੀ ਅਕਾਲ ਜੀ, ਜਿੰਨੇ ਤੁਹਾਡੇ ਚੈਨਲ ਨੂੰ ਵੇਖ ਰਹੇ ਆ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਹੂੰ ਇਹ ਸਭ ਤੋਂ ਪਹਿਲਾ ਸਵਾਲ ਆਪਣਾ, ਸਕੂਲ ਆਫ ਐਮੀਨੈਂਸ ਦੇਖ ਲਿਆ ਤੁਸੀਂ ਜਿਹੜਾ ਅੰਮ੍ਰਿਤਸਰ ਖੋਲਿਆ?
ਜੀ ਅ ਮੈਂ ਸੁਣਿਆ ਜੀ ਪੂਰਾ ਇਹਨਾਂ ਦਾ, ਕਹਿੰਦੇ ਜੀ हमारे तो इसने ऐसा कर दिया, वैसा कर दिया, अब गरीबों के बच्चे भी तगड़े स्कूलों में पढ़ेंगे, ऐसे करेंगे, वैसे करेंगे।
ਹਾਂ ਹਾਂ
ਇਹ ਜਿਹੜੇ ਇੱਕ ਨਾ ਪੁਰਾਣੇ ਬਜ਼ੁਰਗ ਗੱਲਾਂ ਕਰਦੇ ਸੀ ਸਲੇਡੇ, ਸਲੇਡੇ ਅਸਲ ਦੇ ਵਿੱਚ ਸੁਣੇ ਸੀਗੇ, ਪਰ ਇਸ ਟਾਈਮ ਪੰਜਾਬ ਦੇ ਵਿੱਚ ਸਲੇਡਾ ਤਾਂ ਇੱਕ ਨਹੀਂ ਮਾਨ ਹੁੰਦਾ, ਇਸ ਟਾਈਮ ਪੰਜਾਬ 'ਚ ਪੰਜ ਸੱਤ ਸੱਤ ਅੱਠ ਸਲੇਡੇ ਇਕੱਠੇ ਹੋ ਜਾਂਦੇ ਆ।
ਹਾਂ ਹਾਂ ਹੂੰ ਅੱਛਾ।
ਹੁਣ ਇਹ ਕਹਿੰਦੇ ਆ ਸਕੂਲ ਆਫ ਐਮੀਨੈਂਸ, ਜਿਹਦੇ ਵਿੱਚ ਜਿਹੜੇ ਗਰੀਬ ਘਰਾਂ ਦੇ ਬੱਚੇ ਉਹ ਵੀ ਤਗੜੇ ਸਕੂਲਾਂ 'ਚ ਪੜ੍ਹ ਲੈਣਗੇ।
ਹਾਂ ਹਾਂ
ਤਾਂ ਜਿਹੜਾ ਕੇਜਰੀਵਾਲ ਆ ਸਭ ਤੋਂ ਜ਼ਿਆਦਾ ਗਰੀਬ ਤਾਂ ਆਪਦੇ ਆਪ ਨੂੰ ਇਹ ਦੱਸਦਾ ਹੁੰਦਾ ਸੀ, ਭਗਵੰਤ ਮਾਨ ਆਪਦੇ ਆਪ ਨੂੰ ਦੱਸਦਾ ਸੀ ਆਮ ਘਰ ਦਾ ਵਿਅਕਤੀ ਆ ਮੈਂ, ਗਰੀਬ ਕਿਸਾਨ ਆ ਜੀ ਮੈਂ ਆਹਾਂ।
ਹਾਂ ਹੂੰ
ਹੁਣ ਮੈਂ ਇਹਨਾਂ ਸਲੇਡਿਆਂ ਨੂੰ ਕਹਿੰਦਾ, ਮਾਫੀ ਚਾਹੁੰਦਾ ਮੈਨੂੰ ਇਹੋ ਜਿਹੇ ਸ਼ਬਦ ਯੂਜ਼ ਕਰਨੇ, ਸਲੇਡਾ ਕੋਈ ਗਲਤ ਨਹੀਂ ਹੁੰਦਾ, ਸਲੇਡਾ ਦਾ ਜਿਹੜਾ ਯਕਦਮ ਭੇਸ ਬਦਲ ਲਵੇ।
ਹੂੰ ਹਾਂ ਠੀਕ ਹੈ।
ਹੁਣ ਇਹ ਸਲੇਡੇ ਜੀ ਆਂਦੇ ਆ ਕਿ ਸਕੂਲ ਹਮਨੇ ਅੱਛੇ ਕਰ ਦਿਏ, ਸਕੂਲ ਐਸੇ ਕਰ ਦਿਏ, ਅਬ ਗਰੀਬੋਂ ਕੇ ਬੱਚੇ ਪੜ੍ਹੇਂਗੇ।
ਹੂੰ
ਸਭ ਤੋਂ ਵੱਡੀ ਗੱਲ ਤੇ ਇਹ ਆ ਕਿ ਜਿੰਨਾ ਚਿਰ ਕੇਜਰੀਵਾਲ ਦੇ ਬੱਚੇ, ਜਿੰਨਾ ਚਿਰ ਮੈਂਬਰ ਤੋਂ ਲੈ ਕੇ ਮੁੱਖ ਮੰਤਰੀ ਤੱਕ ਦੇ ਬੱਚੇ, ਸਿਪਾਹੀ ਤੋਂ ਲੈ ਕੇ ਡੀਸੀ ਤੱਕ ਦੇ ਬੱਚੇ ਸਰਕਾਰੀ ਸਕੂਲਾਂ 'ਚ ਨਹੀਂ ਪੜ੍ਹਦੇ, ਓਨਾ ਚਿਰ ਇਹ ਸਕੂਲ ਆਫ ਐਮੀਨੇਸ਼ਨ ਨਹੀਂ, ਭਲਾ ਯਮਰਾਜ ਦੇ ਸਕੂਲ ਬਣਾ ਦੇਣ ਤਾਂ ਵੀ ਸਿੱਖਿਆ ਚੰਗੀ ਨਹੀਂ ਹੋ ਸਕਦੀ।
ਹਾਂ ਹਾਂ
ਦੂਜੇ ਨੰਬਰ ਤੇ ਗੱਲ ਆਉਂਦੀ ਆ, ਮੈਂ ਜਿਹੜਾ ਦੇਵਮਾਨ ਆ ਉਹਨੇ ਆਪਦੇ ਪੇਜ ਤੇ ਪੋਸਟ ਪਾਈ ਸੀਗੀ ਜਿਹਦੇ ਵਿੱਚ ਗੱਲ ਕੀਤੀ ਸੀ ਇੱਕ ਸੌ ਸਤਾਰਾਂ ਸਕੂਲ ਜਿਹੜੇ ਬਣਾਉਣੇ ਇਹਨਾਂ ਨੇ ਸਕੂਲ ਆਫ ਐਮੀਨੈਂਸ, ਨਾਲ ਹੀ ਉਹਨਾਂ ਨੇ ਕਿਹਾ ਸੀ ਅਠਾਰਾਂ ਲੜਕੀਆਂ ਦੇ ਸਕੂਲਾਂ ਨੂੰ ਮਤਲਬ ਦਿੱਤੀਆਂ ਜਾਣਗੀਆਂ, ਮਤਲਬ ਇਹਨਾਂ ਨੇ ਪਤਾ ਤੇਈ ਚੌਵੀ ਇੱਕੀ ਕਰੋੜ ਰੁਪਏ ਦੀ ਰਾਸ਼ੀ ਜਾਰੀ ਕੀਤੀ ਆ, ਥੱਲੇ ਬੱਸਾਂ ਦੀ ਇਹਨਾਂ ਨੇ ਸ਼ੇਪ ਬਣਾਤੀ ਸੀ।
ਹੂੰ ਹਾਂ ਹਾਂ ਹੂੰ ਹਾਂ
ਮੈਂ ਅਕਸਰ ਇਹ ਗੱਲ ਕਹਿਣਾ ਹੁੰਨਾ ਕਿ ਜਿਹੜੀਆਂ ਬੱਸਾਂ ਦੇ ਇੱਕ ਗੱਲ ਪਾਸੇ ਰਹਿ ਗਈਆਂ, ਜਿਹੜਾ ਇਹਨਾਂ ਨੇ ਇੱਕ ਸੌ ਸਤਾਰਾਂ ਸਕੂਲਾਂ ਤੇ ਪੈਸਾ ਲਾਉਣਾ, ਇੱਕ ਇੱਕ ਕਰੋੜ ਰੁਪਈਆ ਵੀ ਲਾਉਣ ਤੇ ਇੱਕ ਸੌ ਸਤਾਰਾਂ ਕਰੋੜ ਰੁਪਈਆ ਹੋ ਗਿਆ।
ਹੂੰ
ਉਦੋਂ ਸਕੂਲਾਂ ਤੋਂ ਪਹਿਲਾਂ ਜੇ ਆਪਾਂ ਗੱਲ ਕਰ ਲਈਏ ਮੁਹੱਲਾ ਕਲੀਨਿਕਾਂ ਦੀ, ਲਗਭਗ ਇਹਨਾਂ ਨੇ ਇੱਕ ਮੁਹੱਲਾ ਕਲੀਨਿਕ ਤੇ ਅਠਾਰਾਂ ਲੱਖ ਸੈਂਤੀ ਹਜ਼ਾਰ ਚਾਰ ਸੌ ਸਤਾਹਠ ਰੁਪਏ ਖਰਚ ਕੀਤੇ ਸੀ।
ਹੂੰ ਹਾਂ
ਪੰਜ ਸੌ ਮੁਹੱਲਾ ਕਲੀਨਿਕ ਬਣਾਏ, ਇੱਕ ਸੌ ਸਤਾਰਾਂ ਮੁਹੱਲਾ ਕਲੀਨਿਕ ਬਣਾ ਕੇ ਇਹਨਾਂ ਨੇ ਆਪਦੇ ਬੈਨਰ ਛਪਾਏ ਸੀ, ਫਿਰ ਪੰਜ ਸੌ ਮੁਹੱਲਾ ਕਲੀਨਿਕ ਬਣਾ ਕੇ ਇਹਨਾਂ ਨੇ ਬੈਨਰ ਛਪਾਏ ਸੀ।
ਹੂੰ
ਪਰ ਕੀ ਇਹਨਾਂ ਨੇ ਪੰਜ ਸੌ ਮੁਹੱਲਾ ਕਲੀਨਿਕ ਬਣਾ ਕੇ ਲਗਭਗ ਸੌ ਕਰੋੜ ਰੁਪਈਆ ਖਰਾਬ ਕੀਤਾ?
ਹਾਂ
ਕੀ ਉਹ ਸੌ ਕਰੋੜ ਰੁਪਈਆ ਮੁਹੱਲਾ ਕਲੀਨਿਕਾਂ ਤੇ ਲਾ ਕੇ ਅੱਜ ਵੀ ਜਿਹੜੇ ਪੰਜਾਬ ਦੇ ਲੋਕ ਆ ਬਿਨਾਂ ਇਲਾਜ ਤੋਂ ਚੀਕਾਂ ਮਾਰੀ ਜਾਂਦੇ ਆ, ਅੱਜ ਵੀ ਐਨ ਜੀ ਓ ਜਾ ਕੇ ਵੀਡੀਓ ਪਾ ਰਹੀਆਂ, ਅੱਜ ਵੀ ਜਿਹੜੇ ਲੋਕ ਆ ਮੰਜਿਆਂ ਤੇ ਪਏ ਆ ਔਰ ਹਸਪੀਟਲਾਂ ਦੇ ਬਿਸਤਰਿਆਂ ਤੇ ਪਏ ਤਰਸੀ ਜਾਂਦੇ ਵੀ ਸਾਡਾ ਇਲਾਜ ਅੱਜ ਹੋਊਗਾ ਕਿ ਕੱਲ੍ਹ ਹੋਊਗਾ।
ਹੂੰ ਹਾਂ
ਜੇਕਰ ਇਹੀ ਭਗਵੰਤ ਮਾਨ ਉਰਫ ਸਲੇਡਾ ਜੇਕਰ ਇਹ ਕੰਮ ਕਰ ਦਿੰਦਾ ਕਿ ਜਿਹੜਾ ਸੌ ਕਰੋੜ ਰੁਪਈਆ ਇਹ ਕੇਜਰੀਵਾਲ ਦੇ ਮਗਰ ਲਾ ਕੇ ਨੇ ਮੁਹੱਲਾ ਕਲੀਨਿਕ ਬਣਾਤੇ ਆ, ਵੀ ਜੋ ਕਹੇਂਗੇ ਕੇਜਰੀਵਾਲ ਉਹ ਕਰੇਂਗੇ ਭਗਵੰਤ ਮਾਨ, ਇਹ ਕੰਮ ਨਾ ਕਰਦਾ, ਉਹੀ ਸੌ ਕਰੋੜ ਰੁਪਏ ਦੀਆਂ ਤੇਈ ਜ਼ਿਲ੍ਹਿਆਂ ਦੇ ਹਸਪੀਟਲਾਂ ਦੇ ਵਿੱਚ ਮਸ਼ੀਨਾਂ ਤੇ ਡਾਕਟਰ ਪੂਰੇ ਕਰ ਦਿੰਦਾ, ਅੱਜ ਲੋਕਾਂ ਨੇ ਚੰਗੀ ਤਰ੍ਹਾਂ ਜਿਹੜਾ ਕਹਿ ਲਓ ਇਲਾਜ ਹੋ ਜਾਂਦਾ।
ਹੂੰ ਹੂੰ ਹੂੰ
ਜਿਵੇਂ ਇਹਨਾਂ ਨੇ ਸੌ ਕਰੋੜ ਰੁਪਈਆ ਲਾ ਕੇ ਖਰਾਬ ਕੀਤਾ, ਉਸੇ ਤਰ੍ਹਾਂ ਇਹਨਾਂ ਨੇ ਆ ਕਰੋੜਾਂ ਰੁਪਈਆ ਲਾ ਦੇਣਾ ਆ ਜਿਹੜੇ ਸਕੂਲ ਆਫ ਐਮੀਨੈਂਸ ਆ, ਫਿਰ ਵੀ ਲੋਕਾਂ ਦੇ ਬੱਚੇ ਆਈਪੀਐਸ ਨਹੀਂ ਲੱਗਣਗੇ, ਯੂਪੀਐਸਸੀ ਜਾਂ ਹੋਰ ਤਗੜੀਆਂ ਪੋਸਟਾਂ ਨਹੀਂ ਮਿਲਦੀਆਂ।
ਹੂੰ ਹੂੰ
ਉਹਦਾ ਕਾਰਨ ਕੀ ਆ ਕਿ ਕੇਜਰੀਵਾਲ ਜਾਂ ਭਗਵੰਤ ਮਾਨ ਵਰਗੇ ਬੱਚੇ, ਭਗਵੰਤ ਮਾਨ ਦੇ ਜਿਵੇਂ ਬੱਚੇ ਹੋਣਗੇ ਜਾਂ ਮਤਲਬ ਹੋਰ ਇਹਨਾਂ ਦੇ ਕਈ ਐਮਐਲਏ ਹੋਣਗੇ, ਉਹ ਜਾ ਕੇ ਐਡਮਿਸ਼ਨਾਂ ਤੇ ਇਹਨਾਂ ਨੇ ਤਗੜੇ ਸਕੂਲਾਂ ਦੇ ਵਿੱਚ, ਤਗੜੇ ਕਾਲਜਾਂ ਦੇ ਵਿੱਚ ਕਰਾਉਣੀਆਂ।
ਹੂੰ ਹੂੰ
ਤਾਂ ਫਿਰ ਤੁਸੀਂ ਮੈਨੂੰ ਦੱਸ ਦਿਓ, ਜਿਹੜੇ ਇੱਥੇ ਸਰਕਾਰੀ ਟੀਚਰ ਆ, ਕੀ ਉਹ ਸਰਕਾਰੀ ਟੀਚਰ ਹੀ ਆਪਦੇ ਬੱਚਿਆਂ ਦੀ ਸਰਕਾਰੀ ਸਕੂਲਾਂ 'ਚ ਐਡਮਿਸ਼ਨ ਕਰਾਉਣਗੇ? ਤੁਸੀਂ ਜਵਾਬ ਦੇ ਦਿਓ, ਕਦੇ ਨਹੀਂ ਕਰਾਉਣਗੇ।
ਹੂੰ ਬਿਲਕੁਲ।
ਇਹ ਹੁਣ ਲੋਕ ਕਹਿਣਗੇ ਭਾਈ ਉਹਨਾਂ ਕੋਲ ਤਾਂ ਪੈਸਾ, ਉਹ ਭਰਾਵਾ ਉਹ ਝਾੜੂ ਦੇ ਬੇਲੀ ਆ, ਉਹਨਾਂ ਕੋਲ ਕੋਈ ਪੈਸਾ, ਪੈਸੇ ਦੀ ਗੱਲ ਨਹੀਂ ਆਉਂਦੀ। ਉਦਾਹਰਨ ਤੌਰ ਤੇ ਮੈਂ ਗੱਲ ਕਰਦਾ ਕਿ ਜੇ ਗੱਲ ਕਰੀਏ ਇੱਕ ਡਾਕਟਰ ਕੋਲ ਆਪਾਂ ਆਪਦੇ ਬੱਚੇ ਨੂੰ ਦਵਾਈ ਦਵਾਉਣ ਜਾਈਏ, ਹੰਗਾਰਾ ਭਰਦਾ ਜੇ ਗੱਲ ਜੇ ਸੱਚੀ ਹੋਈ, ਜੇ ਹੁਣ ਆਪਾਂ ਉਹਦੇ ਕੋਲ ਆਪਦੇ ਬੱਚੇ ਨੂੰ ਦਵਾਈ ਦਵਾਉਣ ਜਾਈਏ, ਉਹ ਹੁਣ ਸਾਡੇ ਬੱਚੇ ਨੂੰ ਤਾਂ ਦਵਾਈ ਦੇਵੇ, ਪਰ ਆਪਦੇ ਬੱਚੇ ਨੂੰ ਦਵਾਈ ਕਿਸੇ ਹੋਰ ਡਾਕਟਰ ਕੋਲੋਂ ਦਵਾਵੇ, ਇਹਦਾ ਮਤਲਬ ਕੀ ਉਹਦੇ ਕੋਲ ਪੈਸਾ ਨਹੀਂ, ਜਾਂ ਤਾਂ ਉਹਦੇ ਕੋਲ ਦਵਾਈ ਚੰਗੀ ਹੈ ਨਹੀਂਗੀ ਤੇ ਜਾਂ ਉਹਦੇ ਕੋਲ ਦਵਾਈ ਦੇਣ ਦਾ ਤਜਰਬਾ ਨਹੀਂ।
ਬਿਲਕੁਲ ਬਿਲਕੁਲ। ਹੂੰ ਹੂੰ ਹੂੰ
ਦੋ ਗੱਲਾਂ ਦੇ ਵਿੱਚੋਂ ਇੱਕ ਗੱਲ ਜ਼ਰੂਰ ਆ।
ਬਿਲਕੁਲ।
ਉਸੇ ਤਰ੍ਹਾਂ ਸਰਕਾਰੀ ਸਕੂਲਾਂ ਦੇ ਟੀਚਰ ਆਪਦੇ ਬੱਚਿਆਂ ਨੂੰ ਸਰਕਾਰੀ ਸਕੂਲਾਂ 'ਚ ਨਹੀਂ ਪੜ੍ਹਾ ਰਹੇ।
ਹਾਂ ਬਿਲਕੁਲ।
ਬਹੁਤ ਤਗੜੀ ਗੱਲ ਆ ਜੀ ਇਹ। ਐਵੇਂ ਐਵੇਂ ਮਾਰੀ ਜਾਣੇ, ਭਾਸ਼ਣ ਦੇਈ ਜਾਣੇ, ਸਕੂਲ ਆਫ ਐਮੀਨੇਸ਼ਨ ਬਣਾ ਦਈਏ ਹੈ, ਐਸੇ ਹੋ ਕੁਛ ਨਹੀਂ ਹੋਣਾ ਬਈ। ਕੇਜਰੀਵਾਲ ਜਿੰਨਾ ਜਦੋਂ ਤੱਕ ਤੇਰੇ ਐਮਐਲਏ ਐਮਪੀਆਂ ਦੇ ਬੱਚੇ ਸਰਕਾਰੀ ਸਕੂਲਾਂ 'ਚ ਨਹੀਂ ਪੜ੍ਹਦੇ, ਓਨਾ ਚਿਰ ਸਰਕਾਰੀ ਸਕੂਲ ਚੰਗੇ ਨਹੀਂ ਹੋ ਸਕਦੇ। ਇਹ ਭਰਾਵਾ ਹਰ ਮੇਰੇ ਪਿੰਡ ਦੇ ਵਿੱਚ ਜੀ, ਮੈਂ ਇੱਕ ਗੱਲ ਹੋਰ ਸਕੂਲਾਂ ਨੂੰ ਲੈ ਕੇ ਕਰ ਦੇਵਾਂ, ਮੇਰੇ ਪਿੰਡ ਦੇ ਵਿੱਚ ਪਲੱਸ ਟੂ ਦਾ ਸਕੂਲ ਆ, ਔਰ ਪਲੱਸ ਟੂ ਦੇ ਸਕੂਲ ਦੇ ਵਿੱਚ ਆਰਟਸ ਦੇ ਟੀਚਰ ਪੂਰੇ ਹੈ ਨਹੀਂਗੇ, ਨੋਨ ਮੈਡੀਕਲ ਕਾਮਰਸ ਦੀ ਤਾਂ ਦੂਰ ਦੀ ਗੱਲ ਰਹਿ ਗਈ ਆ।
ਹਾਂ ਹੂੰ ਹੂੰ ਅੱਛਾ।
ਦੂਜੇ ਪਾਸੇ ਮੇਰੇ ਜਿਹੜੇ ਆਲੇ ਦੁਆਲੇ ਪਿੰਡ ਲੱਗਦੇ ਆ, ਉਹਦੇ ਵਿੱਚ ਪੰਜਵੀਂ ਦਾ ਸਕੂਲ ਤੇ ਅੱਠਵੀਂ ਦਾ ਸਕੂਲ, ਔਰ ਤਿੰਨ ਚਾਰ ਪਿੰਡ ਤਾਂ ਇਹੋ ਜਿਹੇ ਜਿੱਥੇ ਪੰਜਵੀਂ ਪੰਜਵੀਂ ਤੱਕ ਦੇ ਸਕੂਲ ਆ ਤੇ ਉੱਥੇ ਬਾਰ੍ਹਵੀਂ ਦਸਵੀਂ ਦੇ ਸਕੂਲ ਤਾਂ ਹੈ ਨਹੀਂਗੇ।
ਠੀਕ ਹੈ। ਹੂੰ
ਜਿਹੜਾ ਇਹ ਅਰਬਾਂ ਰੁਪਈਆ ਲਾ ਰਹੇ ਆ, ਉਹੀ ਇਹ ਅਰਬਾਂ ਰੁਪਈਆ ਜਿਵੇਂ ਇਹਨਾਂ ਨੇ ਮੁਹੱਲਾ ਕਲੀਨਿਕਾਂ ਤੇ ਖਰਾਬ ਕਰ ਤੋਂ ਇਹਨਾਂ ਸਕੂਲ ਆਫ ਐਮੀਨੈਂਸ, ਜਿਹੜਾ ਐਮੀਨੈਂਸ ਸਕੂਲ ਹੈ ਉਹਨਾਂ ਨੇ ਉਹਨਾਂ ਤੇ ਲਾਤਾ।
ਹਾਂ
ਇਹਦੇ ਨਾਲੋਂ ਕੀ ਚੱਕਰ ਸੀ, ਹਰ ਪਿੰਡਾਂ ਦੇ ਵਿੱਚ ਪਲੱਸ ਟੂ ਦਾ ਸਕੂਲ ਖੋਲ੍ਹ ਦਿੰਦੇ, ਸਕੂਲ ਖੋਲ੍ਹਣ ਤੋਂ ਬਾਅਦ ਉਹਦੇ ਵਿੱਚ ਇਹ ਕੰਮ ਕਰਦੇ ਕਿ ਟੀਚਰ ਪੂਰੇ ਕਰ ਦਿੰਦੇ, ਹਰ ਪਿੰਡ 'ਚ ਪਲੱਸ ਟੂ ਦਾ ਸਕੂਲ ਹੁੰਦਾ ਤੇ ਸਾਨੂੰ ਵੈਨਾਂ ਦੀ ਜ਼ਰੂਰੀ ਜ਼ਰੂਰਤ ਹੀ ਨਹੀਂ ਸੀਗੀ।
ਹਾਂ ਹੂੰ ਹਾਂ
ਕਰੋੜਾਂ ਰੁਪਈਆ ਬਿਨਾਂ ਤੇਲ ਤੋਂ, ਬਿਨਾਂ ਡਰਾਈਵਰਾਂ ਤੋਂ ਲਾਇਆ ਇਹਨਾਂ ਨੇ ਵੈਨਾਂ ਤੇ। ਤੇ ਜੇਕਰ ਇਹ ਭਲਿਓ ਮਾਨਸੋ ਤੁਸੀਂ ਸਕੂਲ ਸਕੂਲ ਚੰਗੇ ਨਹੀਂ ਹੋ ਸਕਦੇ।
ਹਾਂ। ਹੂੰ।
ਪਹਿਲਾਂ ਕੇਜਰੀਵਾਲ ਆਪਦੇ ਬੱਚਿਆਂ ਨੂੰ ਪੜ੍ਹਾਵੇ ਜਾਂ ਪ੍ਰਾਈਵੇਟ ਸਕੂਲ ਬੰਦ ਕਰੇ, ਫਿਰ ਫਾਇਦਾ ਹੋਊਗਾ, ਫਿਰ ਸਾਨੂੰ ਪਤਾ ਲੱਗੂਗਾ ਕਿ ਵਾਕਈ ਇਹ ਸਕੂਲ ਚੰਗੇ ਆ ਜੀ।
ਹੂੰ। ਅੱਛਾ, ਸਕੂਲ ਜਦੋਂ ਖੋਲੇ ਆ, ਜਦੋਂ ਉਦਘਾਟਨ ਕੀਤਾ ਪਹਿਲੇ ਸਕੂਲ ਦਾ ਹਨਾ, ਕੇਜਰੀਵਾਲ ਸਾਹਿਬ ਖੁਦ ਆਉਂਦੇ ਆ ਦਿੱਲੀ ਤੋਂ ਪੰਜਾਬ, ਉਹ ਚਲੇ ਜਾਂਦੇ ਆ ਕਰਕੇ ਉਦਘਾਟਨ ਚਲੋ ਉੱਥੋਂ।
ਜੀ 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 ਬਿਲਕੁਲ ਜੀ
ਉਦੋਂ ਕੁਝ ਸਮਾਂ ਬਾਅਦ ਇੱਕ ਕਮੈਂਟ ਆਉਂਦਾ ਕੁੰਵਰ ਵਿਜੇ ਪ੍ਰਤਾਪ ਜੋ ਇਹਨਾਂ ਦੇ ਵਿਧਾਇਕ ਆ ਉੱਥੋਂ ਦੇ ਹੀ, ਅੰਮ੍ਰਿਤਸਰ ਦੇ ਹਨਾ, ਉਹ ਕਹਿੰਦੇ ਆ ਵੀ ਮਤਲਬ ਐਵੇਂ ਫੂੰ ਫਾਂ ਕਰਤੀ, ਸਕੂਲ ਤਾਂ ਪਹਿਲਾਂ ਹੀ ਬਹੁਤ ਸੋਹਣਾ ਸੀ, ਤੁਸੀਂ ਕੀ ਬਣਾਤਾ ਕਹਿੰਦੇ, ਮਤਲਬ ਆਪਣਾ ਹੀ ਐਮਐਲਏ ਐ ਕਹਿ ਰਿਹਾ।
ਜੀ ਬਿਲਕੁਲ ਜੀ ਬਿਲਕੁਲ, ਅੰਮ੍ਰਿਤਸਰ ਦੇ, ਬਿਲਕੁਲ ਜੀ। ਵੇਖੋ ਗੱਲ ਹੈ ਜੀ, ਮੈਂ ਸ਼ਲਾਘਾ ਵੀ ਕਰਦਾ ਉਸ ਵਿਅਕਤੀ ਦੀ, ਕੁੰਵਰ ਵਿਜੇ ਪ੍ਰਤਾਪ ਜੀ ਦੀ।
ਹੂੰ। ਹਾਂ।
ਜਦੋਂ ਇਹ ਪਾਰਟੀ ਤੋਂ ਦੋ ਦਿਨ ਜਾਣ ਤੋਂ ਪਹਿਲਾਂ ਮੈਂ ਇਹਨਾਂ ਨੂੰ ਵੀਡੀਓ ਪਾਈ ਸੀ ਕਿ ਮੈਂ ਕਿਹਾ ਸੀ ਪੰਜਾਬ ਦੇ ਲੋਕੋ ਤੇ ਜਿਹੜੇ ਐਮਐਲਏ ਜਿਹੜੇ ਕੁਝ ਕਰਨਾ ਚਾਹੁੰਦੇ ਆ, ਉਹ ਤੁਸੀਂ ਆਪਦੇ ਮਨ ਦੇ ਵਿੱਚੋਂ ਭੁਲੇਖਾ ਕੱਢ ਦਿਓ ਕਿ ਇਹ ਪਾਰਟੀ ਤੁਹਾਡਾ ਕੁਝ ਸਵਾਰੂਗੀ।
ਹਾਂ। ਹਾਂ।
ਜਦੋਂ ਇਹ ਕਾਂਗਰਸ, ਅਕਾਲੀ ਦਲ, ਬੀਜੇਪੀ ਦੇ ਲੀਡਰ ਆਪਦੇ ਵਿੱਚ ਲੈਣ ਲੱਗ ਗਏ ਸੀ, ਜਿਹੜੇ ਉਹਨਾਂ ਨੇ ਜਦੋਂ ਬਾਈ ਜੀ ਲੈਂਟਰ ਪਾਉਣਾ ਹੋਵੇ, ਨਵਾਂ ਲੈਂਟਰ ਪਾਉਣਾ ਹੋਵੇ, ਪੁਰਾਣੀ ਬੱਜਰੀ, ਪੁਰਾਣਾ ਸਰੀਆ ਉਹਦੇ ਵਿੱਚ ਵਰਤਾਂਗੇ ਤਾਂ ਯਾਦ ਰੱਖ ਲਓ ਉਹ ਕਦੇ ਵੀ ਲੈਂਟਰ ਚੰਗਾ ਨਹੀਂ ਬਣ ਸਕਦਾ।
ਹੂੰ। ਹੂੰ।
ਉਸੇ ਤਰ੍ਹਾਂ ਫਿਰ ਵੀ ਇਹ ਤਾਂ ਸਰਕਾਰ ਸੀ। ਦੋ ਹਜ਼ਾਰ ਵੀਹ ਦੇ ਵਿੱਚ ਮੈਂ ਇੱਕ ਵੀਡੀਓ ਪਾ ਕੇ ਕਹਿਤਾ ਸੀ ਕਿ ਕਿਸਾਨ ਧਰਨੇ ਲਾਉਣਗੇ, ਨੌਜਵਾਨ ਵੀ ਧਰਨੇ ਲਾਉਣਗੇ, ਪਰ ਜਿਹੜੇ ਬੇਰੁਜ਼ਗਾਰ ਨੌਜਵਾਨ ਸੀ ਉਹ ਮੈਨੂੰ ਗਾਲਾਂ ਕੱਢਦੇ ਸੀ, ਕਿਸਾਨ ਗਾਲਾਂ ਕੱਢਦੇ ਸੀ।
ਹੂੰ। ਹੂੰ। ਹੂੰ।
ਅੱਜ ਵੀ ਉਹ ਵੀਡੀਓ ਪੁਰਾਣੀਆਂ ਪਈਆਂ, ਜਾ ਕੇ ਚੈੱਕ ਕਰਕੇ ਵੇਖ ਲੈਣ। ਅੱਜ ਜੇ ਧਰਨੇ ਨਹੀਂ ਲੱਗੀ ਜਾਂਦੇ ਤੁਸੀਂ ਮੈਨੂੰ ਦੱਸ ਦਿਓ।
ਹੂੰ।
ਲੋਕ ਕਹਿੰਦੇ ਸੀ ਬਦਲਾਅ ਲਿਆਉਣਾ, ਜਿਹੜੀ ਹੁਣ ਮੈਂ ਗੱਲ ਕਰਦਾ ਸੀ ਵੀ ਸਕੂਲ ਤਾਂ ਪਹਿਲੇ ਬੜੇ ਚੰਗੇ ਸੀ।
ਹਾਂ। ਜੀ।
ਸਕੂਲਾਂ ਸਾਨੂੰ ਸਕੂਲਾਂ ਨਾਲ ਮੈਟਰ ਨਹੀਂ, ਸਾਨੂੰ ਇਮਾਰਤਾਂ ਨਹੀਂ ਚਾਹੀਦੀਆਂ।
ਹਾਂ।
ਸਾਨੂੰ ਦੱਸਣ ਦੀ ਲੋੜ ਨਹੀਂ ਵੀ ਇਹ ਸਮਾਰਟ ਸਕੂਲ ਆ, ਸਾਨੂੰ ਦੱਸਣ ਦੀ ਲੋੜ ਨਹੀਂ ਗੀ ਵੀ ਇਹ ਤਗੜੇ ਸਕੂਲ ਆ।
ਹਾਂ। ਹੂੰ।
ਭਗਵੰਤ ਮਾਨ ਨੂੰ ਆਪਦੀ ਫੋਟੋ ਲਾਉਣ ਦੀ ਲੋੜ ਨਹੀਂ ਗੀ। ਫੋਟੋ ਤਾਂ ਇੰਨੀਆਂ ਗਵਾਚੇ ਬੰਦੇ ਦੀਆਂ ਨਹੀਂ ਲੱਗਦੀਆਂ ਜਿੰਨੀਆਂ ਇਹਦੀਆਂ ਲੱਗ ਜਾਂਦੀਆਂ।
ਹੂੰ।
ਉਹਨਾਂ ਦਾ ਮੈਂ ਕਹਿੰਦਾ ਨਾ ਵੀ ਥੱਲੇ ਲਿਖਦਾ ਨਾ ਗੁੰਮਸ਼ੁਦਾ, ਸਮਾਂ ਦੀ ਬਾਹਲਾ ਵਧੀਆ ਰਹਿ ਜਾਊਗਾ। ਜੇ ਆਪਾਂ ਗੱਲ ਕਰੀਏ ਮੇਰੇ ਵੀਰਾ ਜੀ, ਸਭ ਤੋਂ ਵੱਡੀ ਗੱਲ ਇਹ ਆ ਕਿ ਇਹ ਮੁੱਖ ਮੰਤਰੀ ਉਹ ਡਰਾਮੇਬਾਜ਼ ਨਿਕਲਿਆ, ਡਰਾਮੇ ਕਰਦਾ ਸੀ, ਹੁਣ ਲੋਕਾਂ ਨਾਲ ਡਰਾਮੇ ਕਰੀ ਜਾਂਦਾ। ਫਿਰ ਇਹ ਤਾਂ ਡਰਾਮੇ ਕਰਕੇ ਨੇ ਆਪਦਾ ਜਿਹੜਾ ਕੱਲ੍ਹ ਹੁਣ ਐਮਪੀਆਂ ਵੇਲੇ ਵੀ ਡਰਾਮੇ ਕਰੂਗਾ। ਅੱਜ ਵੀ ਪੰਜਾਬ ਦੇ ਹਸ਼ਰ ਉਹੀ ਆ।
ਹਾਂ।
ਜਿਹੜੇ ਸਕੂਲ ਆ, ਸਕੂਲ ਸਾਨੂੰ ਕਿਵੇਂ ਚਾਹੀਦੇ ਆ? ਚਾਹੇ ਉਹ ਇੱਕ ਨਾ ਅਮਿਤਾਭ ਬੱਚਨ ਦੀ ਮੂਵੀ ਆਈ ਸੀ, ਅਮਿਤਾਭ ਬੱਚਨ ਦੀ ਮੂਵੀ ਇੱਕ ਤਬੇਲਾ ਕਲਾਸ ਮੂਵੀ ਦਾ ਨਾਂ ਸੀਗਾ।
ਹੂੰ। ਠੀਕ ਹੈ।
ਉਹ ਬੱਚਿਆਂ ਨੂੰ ਤਬੇਲੇ ਦੇ ਵਿੱਚ ਪੜ੍ਹਾ ਦਿੰਦਾ ਸੀਗਾ ਪਸ਼ੂਆਂ ਵਾਲੇ ਦੇ ਵਿੱਚ, ਤੇ ਉਹਨੇ ਸਾਰੀ ਸਟੇਟ ਦੇ ਵਿੱਚੋਂ, ਚਾਹੇ ਉਹ ਫਿਲਮ ਸੀਗੀ ਪਰ ਉਹ ਦੱਸਿਆ ਗਿਆ ਸੀ, ਸਾਰੇ ਸਟੇਟ ਦੇ ਵਿੱਚੋਂ ਬੱਚੇ ਇੱਕ ਨੰਬਰ ਤੇ ਆਏ ਸੀਗੇ।
ਹਾਂ। ਠੀਕ ਹੈ।
ਇੱਥੇ ਟੀਚਰ ਪੂਰੇ ਨਹੀਂ, ਬਿਲਡਿੰਗਾਂ ਤੇ ਕਰੋੜਾਂ ਰੁਪਈਆ, ਕਿਉਂਕਿ ਬਿਲਡਿੰਗਾਂ ਦੇ ਵਿੱਚੋਂ ਇਹਨਾਂ ਦੇ, ਮੈਂ ਤਾਂ ਹੁਣ ਕੀ ਕਵਾਂ, ਇਹਨਾਂ ਦੇ ਭਾਈ ਪਾਰਟੀ ਵਾਲਿਆਂ ਨੂੰ ਕਿਤੋਂ ਨਾ ਕਿਤੋਂ ਖਾਨਾ ਬਣ ਜਾਂਦੀਆਂ, ਤਾਂ ਬਿਲਡਿੰਗਾਂ ਤੇ ਬਿਲਡਿੰਗਾਂ ਬਣਾ ਦਿੰਦੇ ਆ।
ਹੂੰ।
ਪਰ ਬਿਲਡਿੰਗਾਂ ਬਣਾਏ ਨਾਲ ਸਾਡੇ ਬੱਚੇ ਚੰਗੇ ਨਹੀਂ ਹੋਣਗੇ।
ਹਾਂ।
ਜਿਹੜੇ ਸਰਕਾਰੀ ਸਕੂਲਾਂ ਦੇ ਵਿੱਚ ਪੜ੍ਹਦੇ ਆ, ਉਹਨਾਂ ਦੇ ਜਿਹੜੇ ਮਾਂ-ਬਾਪ ਆ ਧੁੱਪੇ ਸੜਦੇ ਆ, ਠੰਡਾਂ 'ਚ ਠਰਦੇ ਆ।
ਉਹਨਾਂ ਨੂੰ ਬਾਹਲੀ ਕੋਈ ਆਪਾਂ ਇਹ ਤਾਂ ਕਹਿੰਦੇ ਜੀ ਅਸੀਂ ਐਂ ਕਰ ਦੇਣਾ ਸੀ, ਕੋਈ ਬਿਲਡਿੰਗਾਂ ਦੀ ਲੋੜ ਨਹੀਂ ਸਾਨੂੰ, ਤੁਸੀਂ ਟੀਚਰ ਪੂਰੇ ਕਰ ਦਿਓ। ਭਲਾ ਤੁਸੀਂ ਛੱਪਰ ਪਾ ਕੇ ਉਹਦੇ ਵਿੱਚ ਟੀਚਰ ਪੂਰਾ ਕਰ ਦੋਗੇ, ਸਾਡੇ ਬੱਚੇ ਆਉਣ ਵਾਲੇ ਸਮੇਂ ਦੇ ਵਿੱਚ ਆਈ ਪੀ ਐਸ ਬਣ ਸਕਦੇ ਆ, ਚੰਗੇ ਵਕੀਲ ਬਣ ਸਕਦੇ ਆ। ਪਰ ਸਕੂਲਾਂ ਦੇ ਨਾਂ ਤੇ ਨਾ ਤਾਂ ਲੋਕ ਮੰਗਾਂ ਰੱਖਦੇ ਆ ਜੀ, ਨਾ ਇਹ ਰੱਖਣਗੇ। ਲੋਕਾਂ ਨੂੰ ਤਾਂ ਫ੍ਰੀ ਦੀਆਂ ਸਹੂਲਤਾਂ ਚਾਹੀਦੀਆਂ, ਉਹ ਤੁਸੀਂ ਜਿੰਨੀਆਂ ਮਰਜ਼ੀ ਦੇ ਦਿਓ। ਦੇਸ਼ ਸਾਡਾ ਇਸ ਟਾਈਮ ਖਤਮ ਹੋ ਚੁੱਕਿਆ। ਇਹ ਲੋਕ ਤਾਂ ਐਵੇਂ ਵੀਡੀਓ ਮੇਰੇ ਜਾਂ ਕਹਿ ਵੀ ਆਪਾਂ ਦੇਸ਼ ਨਹੀਂ ਇਹ ਬਚਾ ਸਕਦੇ।
ਠੀਕ ਹੈ।
ਮੇਨ ਮਕਸਦ ਸੀ ਸਿੱਖਿਆ, ਜਿਹੜੀ ਕਿ ਸਾਨੂੰ ਸੱਤਰ ਸਾਲਾਂ ਦੇ ਵਿੱਚ ਅੱਜ ਤੱਕ ਨਹੀਂ ਮਿਲੀ। ਲੱਖਾਂ ਇੱਥੇ ਆਏ ਸਿਕੰਦਰ ਵਿੱਚ ਸਿਕੰਦਰਾ ਤੂੰ ਵੀ ਰੁੜ ਜਾਣਾ। ਇਸ ਟਾਈਮ ਹੁਣ ਪੰਜਾਬ ਦੀ ਧਰਤੀ ਕਹਿੰਦੀ ਆ, ਮੇਰਾ ਜੋਬਨ ਪੀਤਾ ਲੱਖਾਂ ਨੇ, ਮੈਂ ਪੂਰੀ ਦੀ ਪੂਰੀ। ਲਗਭਗ ਪਝੱਤਰ ਸਾਲ ਹੋ ਗਏ ਦੇਸ਼ ਆਜ਼ਾਦ ਹੋਏ ਨੂੰ। ਪਹਿਲਾਂ ਵੀ ਲੋਕ ਜਿਹੜੇ ਛੋਟੇ ਛੋਟੇ ਬੱਚੇ ਸੜਕਾਂ ਤੇ ਮੰਗਦੇ ਸੀ, ਅੱਜ ਵੀ ਮੰਗੀ ਜਾਂਦੇ ਆ। ਇਹਨਾਂ ਨੇ ਸਿੱਖਿਆ ਨੂੰ ਲੈ ਕੇ ਇੱਕ ਕਾਨੂੰਨ ਬਣਾਉਣਾ ਸੀ ਕਿ ਭਲਿਓ ਮਾਨਸੋ ਕਿ ਛੋਟਾ ਬੱਚਾ ਕਦੇ ਵਾਸਤੇ ਵੀ ਛੋਟਾ ਬੱਚੇ ਨੂੰ ਜਿਹੜਾ ਸਕੂਲੋਂ ਹਟੂਗਾ ਜਾਂ ਕੋਈ ਕੰਮ ਤੇ ਲਾਊਗਾ, ਉਹ ਤੇ ਕਾਨੂੰਨੀ ਕਾਰਵਾਈ ਹੋਊਗੀ। ਪਰ ਜੇਕਰ ਉਹ ਬੱਚਾ ਪੜ੍ਹ ਪੜ੍ਹ ਰਿਹਾ, ਨਾਲ ਉਹ ਕੰਮ ਸਿੱਖਣਾ ਚਾਹੁੰਦਾ, ਸਕੂਲ ਦੇ ਟਾਈਮ ਤੋਂ ਬਾਅਦ ਉਹ ਕੰਮ ਕਰ ਲਵੇ। ਪਰ ਇੱਥੇ ਛੋਟੇ ਛੋਟੇ ਬੱਚੇ ਕੰਮਾਂ ਤੇ ਯੱਬਦੇ ਫਿਰਦੇ ਆ, ਉਹ ਬੱਚੇ ਕਾਮੇ ਬਣਨਗੇ, ਨਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਆਈ ਪੀ ਐਸ ਬਣਨਗੇ।
ਹੂੰ
ਇਹਨਾਂ ਨੇ ਸਿੱਖਿਆ ਨੂੰ ਲੈ ਕੇ ਕੋਈ ਚੰਗਾ ਕੰਮ ਨਹੀਂ ਕੀਤਾ ਜੀ।
ਜੀ।
ਸਿੱਖਿਆ ਲੋਕ ਮੰਗ ਹੀ ਨਹੀਂ ਰਹੇ। ਲੋਕ ਮੰਗ ਰਹੇ ਆ ਫ੍ਰੀ ਦੀਆਂ ਸਹੂਲਤਾਂ, ਲੋਕ ਮੰਗ ਰਹੇ ਆ ਫ੍ਰੀ ਬਿਜਲੀ। ਕਿਸੇ ਦਾ ਤਿੰਨ ਸੌ ਬਿੱਲ ਆ ਜੇ, ਉਹ ਫੇਸਬੁੱਕ ਤੇ ਫੋਟੋਆਂ ਪਾਉਣ ਲੱਗ ਜਾਂਦਾ, ਪਰ ਆਪਦੇ ਬੱਚੇ ਵੱਲ ਝਾਤੀ ਨਹੀਂ ਮਾਰਦਾ। ਜੇਕਰ ਉਹਨੇ ਆਉਣ ਵਾਲੇ ਸਮੇਂ ਦੇ ਵਿੱਚ, ਇਹ ਬਾਈ ਜੀ ਗੱਲਾਂ ਸਾਂਝੀਆਂ ਹੀ ਆ, ਯਾਦ ਰੱਖਿਆ ਜੇ ਗੱਲ। ਅੱਜ ਬਿਜਲੀ ਮਹਿਕਮੇ ਦੀ ਗੱਲ ਕਰਨ ਲੱਗੇ, ਬਿਜਲੀ ਮਹਿਕਮਾ ਇਹਨਾਂ ਨੇ ਫ੍ਰੀ ਕਰਤਾ, ਪਤਾ ਨਹੀਂ ਕਿੰਨੇ ਕਰੋੜ ਅੱਜ ਲਗਭਗ ਉਹਦੇ ਮੈਂ ਇੱਕ ਸੱਜਣ ਦੀ ਵੀਡੀਓ ਵੇਖ ਰਿਹਾ ਜਿਹੜਾ ਕਹਿੰਦਾ ਵੀਹ ਪੱਚੀ ਕਰੋੜ ਦੇ ਵਿੱਚ ਘਾਟੇ ਚੱਲ ਰਹੀ ਆ। ਹੌਲੀ ਹੌਲੀ ਜੇ ਖੂਹ ਦੇ ਵਿੱਚੋਂ ਆਪਾਂ ਪਾਣੀ ਕੱਢਦੇ ਆ, ਬੂੰਦ ਉਹਦੇ ਚੋਂ ਪਵੇ ਨਾ, ਤੇ ਆਖਰ ਨੂੰ ਫਿਰ ਖੂਹ ਤਾਂ ਖਾਲੀ ਹੋਊਗਾ। ਉਹ ਦੋ ਕੰਮਾਂ ਦੇ ਕੰਮ ਆ ਸਕਦਾ, ਜਾਂ ਤਾਂ ਕੂੜਾ ਸਿੱਟਣ ਦੇ, ਜਾਂ ਫਿਰ ਉਹਦੇ ਵਿੱਚ ਕੋਈ ਚੰਗਾ ਬਿਜ਼ਨਸਮੈਨ ਉਹ 'ਤੇ ਪਾਣੀ ਪਾਵੇ। ਜਿੱਥੇ ਫ੍ਰੀ 'ਚ ਬਾਲਟੀ ਮਿਲਦੀ ਸੀ, ਉੱਥੇ ਵੀਹ ਰੁਪਈਆਂ ਦੀ ਕੇਨੀ ਮਿਲਿਆ ਕਰਨੀ ਆ। ਇਹ ਹਾਲ ਹੋਣਾ ਬਿਜਲੀ ਮਹਿਕਮੇ ਦਾ। ਆਉਣ ਵਾਲੇ ਸਮੇਂ ਦੇ ਵਿੱਚ ਪ੍ਰਾਈਵੇਟ ਹੋ ਜਾਊਗਾ, ਤਾਂ ਫਿਰ ਜਿਹੜੀਆਂ ਕਹਿ ਲਓ ਸਾਡੇ ਆਪਣੇ ਲੱਗ ਜਾਂਦੇ ਆ, ਐਸ ਡੀ ਓ ਲੱਗ ਗਿਆ ਜੀ ਬਿਜਲੀ ਮਹਿਕਮੇ ਦਾ, ਜਾਂ ਜਈ ਲੱਗ ਗਿਆ, ਲਾਈਨਮੈਨ ਲੱਗ ਗਿਆ, S S A S S O ਲੱਗ ਗਿਆ, ਇਹ ਸਾਡੀਆਂ ਪੋਸਟਾਂ ਖਾਲੀ ਹੋ ਜਾਣਗੀਆਂ। ਕਿੱਥੇ ਸਰਕਾਰੀ ਤੇ ਕਿੱਥੇ ਪ੍ਰਾਈਵੇਟ ਹੋ ਜਾਣਗੀਆਂ। ਤੇ ਹੋ ਸਕਦਾ ਜਿਵੇਂ ਆਪਾਂ ਤਾਂ ਉਹ ਚਰਚੇ 'ਚ ਹੁੰਦੇ ਵੇ ਨਾ, ਰੀਚਾਰਜ ਵਾਲੇ ਮੀਟਰ ਲੱਗ ਜਾਣੇ ਆ।
ਹਾਂ
ਉਦੋਂ ਕੀ ਹੋਊਗਾ? ਰੀਚਾਰਜ ਵਾਲਾ ਮੀਟਰ ਲੱਗ ਜੇ, ਵੀਹ ਰੁਪਏ ਯੂਨਿਟ ਕਰ ਦੇਣ, ਤੁਸੀਂ ਉਹਦਾ ਰੌਲਾ ਪਾ ਸਕਦੇ ਆ? ਤੁਸੀਂ ਕੁਝ ਕਰ ਸਕਦੇ ਆ? ਇੱਥੇ ਕਈ ਕੰਪਨੀਆਂ ਨੇ, ਪਰਲ ਕੰਪਨੀਆਂ ਵਰਗੀਆਂ ਲੋਕਾਂ ਨੇ ਕਰੋੜਾਂ ਰੁਪਈਆ ਨੱਪ ਲਿਆ, ਉਹਦਾ ਕੋਈ ਸਰਕਾਰਾਂ ਨਹੀਂ ਕਰ ਸਕੀਆਂ, ਲੋਕ ਨਹੀਂ ਕੁਝ ਕਰ ਸਕੇ, ਤਾਂ ਆਪਾਂ ਉਹਨਾਂ ਦਾ ਕੀ ਕਰ ਸਕਦੇ ਆ? ਉਸੇ ਤਰ੍ਹਾਂ ਰੋਡਵੇਜ ਬੱਸਾਂ ਆਉਣ ਵਾਲੇ ਸਮੇਂ ਦੇ ਵਿੱਚ ਕਬਾੜ 'ਚ ਜਾਣਗੀਆਂ। ਮੇਰੀ ਗੱਲ ਜਿੱਥੇ ਲਿਖਣੀ ਉੱਥੇ ਲਿਖ ਲਓ।
ਤੇ ਹੁਣ ਇੱਥੇ ਕੀ ਕਰਦੀ ਆ ਛਿੰਦੇ ਦੀ ਬੀਬੀ? ਛਿੰਦੇ ਦੇ ਪਾਪਾ ਮੇਰਾ ਆਧਾਰ ਕਾਰਡ ਚੱਕੀ ਲਈ, ਸਾਰੇ ਪਾਸੇ ਜਾਊਂਗੀ, ਟਿਕਟ ਤਾਂ ਕੱਲੀ ਤੇਰੀ ਲੱਗਣੀ ਆ। ਤੇ ਛਿੰਦੇ ਦਾ ਪਾਪਾ ਮੁੱਛਾਂ ਨੂੰ ਮਾਰਦਾ ਹੱਥ, ਕਹਿੰਦਾ ਬੱਲੇ ਬੱਲੇ ਗੱਲ ਹੀ ਕੋਈ ਨਹੀਂ, ਭਗਵੰਤ ਮਾਨ ਦੀ ਸ਼ਾਵਾ ਸ਼ਾਵਾ, ਭਗਵੰਤ ਮਾਨ ਦੀ ਬੱਲੇ ਬੱਲੇ। ਇਹ ਤਾਂ ਆਉਣ ਵਾਲੇ ਸਮੇਂ 'ਚ ਪਤਾ ਲੱਗੂਗਾ ਵੀ ਹੁਣ ਤੁਸੀਂ ਸਾਰਾ ਜਿਹੜਾ ਘੁੰਮਣਾ ਭਲਾ ਸਾਰੀ ਸਟੇਟ ਘੁੰਮ ਲਓ, ਪਰ ਆਉਣ ਵਾਲੇ ਸਮੇਂ ਦੇ ਵਿੱਚ ਜਿਹੜਾ ਛਿੰਦੇ ਨੇ ਕਨੈਕਟਰ ਲੱਗਣਾ ਸੀ ਉਹ ਤੁਹਾਡੀ ਪੋਸਟ ਖਾਲੀ ਹੋ ਜਾਣੀ ਆ। ਜਿਹੜਾ ਤੁਹਾਡੇ ਛਿੰਦੇ ਦੇ ਭਰਾ ਨੇ ਡਰਾਈਵਰ ਲੱਗਣਾ ਸੀ ਉਹ ਪੋਸਟ ਖਾਲੀ ਹੋ ਖਾਲੀ ਹੋ ਜਾਊਗੀ। ਫਿਰ ਤੁਸੀਂ ਛਿੰਦੇ ਦੇ ਮਾਰੋ ਜੇ ਮੁੱਕੀਆਂ ਵੀ ਕੰਜਰ ਦਾ ਕੰਮ ਨਹੀਂ ਕਰਦਾ, ਕੰਮ ਉਹ ਸਵਾਹ ਚ ਕਰੂ, ਜਦੋਂ ਪੜ੍ਹਾ ਲਿਖਾ ਕੇ ਕੰਮ ਉਹ ਕਿੱਥੇ ਲੱਗ ਜੂਗਾ ਜੀ?
ਹਾਂ
ਇਹ ਤਾਂ ਬਾਈ ਜੀ ਸਾਡੇ ਨਾਲ ਨਾ ਜਿਹੜੀ ਤਗੜੀ ਰਾਜਨੀਤੀ ਹੋ ਰਹੀ ਆ, ਚਾਹੇ ਉਹ ਕਿਸਾਨ ਨਾਲ ਹੋਵੇ ਚਾਹੇ ਉਹ ਮਜ਼ਦੂਰ ਨਾਲ ਹੋਵੇ, ਰਾਜਨੀਤੀ ਸਾਡੇ ਨਾਲ ਬਹੁਤ ਤਗੜੀ ਹੋ ਰਹੀ ਆ।
ਹਾਂ
ਤੇ ਸਕੂਲਾਂ ਸਕਾਲਾਂ ਨੂੰ ਲੈ ਕੇ ਲੋਕ ਇੰਨੇ ਸਿਆਣੇ ਨਹੀਂ ਹੈਗੇ, ਲੋਕਾਂ ਨੂੰ ਸਕੂਲ ਚਾਹੀਦੇ ਨਹੀਂਗੇ। ਜਿਹੜਾ ਤੁਹਾਡਾ ਕੋਈ ਹੋਰ ਸਵਾਲ ਆ ਤੁਸੀਂ ਮੈਨੂੰ ਉਹ ਜ਼ਰੂਰ ਦੱਸੋ।
ਇਹ ਇੱਕ ਐਂ ਆ ਵੀ ਇਹ ਜਿਹੜੀਆਂ ਮੰਨ ਲਓ ਚੀਜ਼ਾਂ ਹੋ ਰਹੀਆਂ ਪੰਜਾਬ ਦੇ ਵਿੱਚ ਹਨਾ, ਆਪਾਂ ਤੁਸੀਂ ਬੋਲੀ ਜਾਂਦੇ ਹੋ, ਮੰਨ ਲਓ ਇਹ ਕੰਮ ਹੁੰਦਾ ਵਿਰੋਧੀ ਧਿਰ ਦਾ, ਵਿਰੋਧੀ ਧਿਰ ਦੇ ਵਿੱਚ ਹੋਣਾ ਕਾਂਗਰਸ ਪਾਰਟੀ, ਫੇਰ ਅਕਾਲੀ ਦਲ ਪਿੱਛੇ ਹਨਾ।
ਜੀ ਜੀ ਬਿਲਕੁਲ ਜੀ,
ਚਲੋ ਤਾਂ ਇਹ ਕਾਂਗਰਸ ਤੇ ਆਮ ਆਦਮੀ ਪਾਰਟੀ ਦਾ ਅਲਾਈਅੰਸ ਹੋ ਗਿਆ ਉੱਪਰ, ਤੁਹਾਨੂੰ ਪਤਾ ਲੱਗ ਗਿਆ ਉਹ ਹਨਾ, ਤੇ ਹੁਣ ਇਹ ਉੱਪਰੋਂ ਰਲ ਗਏ, ਹੁਣ ਕਹਿੰਦੇ ਵੀ ਹੋ ਸਕਦਾ ਇਹ ਵੋਟਾਂ ਇਕੱਠੇ ਲੜਨ, ਮਤਲਬ ਚੋਣਾਂ ਜਿਹੜੀਆਂ ਆਉਣ ਵਾਲੀਆਂ, ਤੇ ਫਿਰ ਇਹ ਆਵਾਜ਼ ਚੁੱਕ ਸਕਦੇ ਇੱਕ ਦੂਜੇ ਬਰਾਬਰ?
ਹਾਂਜੀ ਆ ਬਿਲਕੁਲ ਜੀ ਬਿਲਕੁਲ, ਹਾਂਜੀ ਜੀ ਜੀ। ਇਹ ਜਿਹੜੇ ਹੈਗੇ ਆ ਸਲੇਡੇ ਆ, ਕਿਹੜੇ ਸਲੇਡੇ ਦਾ ਨਾਂ ਲੈਣਾ ਤੁਸੀਂ ਕਾਂਗਰਸ ਦਾ? ਮੇਰੇ ਕੋਲ ਉਹਦਾ ਨਾਂ ਲਓ, ਫਿਰ ਮੈਂ ਜਵਾਬ ਦਿੰਦਾ ਉਸ ਸਲੇਡੇ ਨੂੰ।
ਹਾਂ
ਜਿਹੜੇ ਇਹ ਸਲੇਡੇ ਲੋਕ ਆ, ਜੇਕਰ ਇਹ ਪੰਜਾਬ ਨੂੰ ਜਾਂ ਦੇਸ਼ ਨੂੰ ਬਚਾਉਣਾ ਚਾਹੁੰਦੇ ਹੁੰਦੇ ਤਾਂ ਅੱਜ ਦੀ ਅੱਖੀ ਯਾਦ ਰੱਖ ਲਓ, ਇਹ ਸਲੇਡੇ ਕੁਰਸੀਆਂ ਪਿੱਛੇ ਲੜਨ ਵਾਲੇ ਆ। ਅੱਜ ਤੋਂ ਕੁਝ ਸਮਾਂ ਪਹਿਲਾਂ ਕੀ ਹੋਇਆ ਸੀਗਾ ਕਿ ਅਕਾਲੀ ਤੇ ਬੀਜੇਪੀ ਤੇ ਕਾਂਗਰਸ ਵਾਲੇ ਇਕੱਠੇ ਹੋ ਗਏ ਸੀ ਪੰਜਾਬ ਦੇ ਵਿੱਚ, ਅਜੀਤ ਅਖਬਾਰ ਦੇ ਰੌਲਾ ਪਿਆ ਸੀਗਾ। ਉੱਥੇ ਝਾੜੂ ਵਾਲਿਆਂ ਨੇ ਨਾ ਭਗਵੰਤ ਮਾਨ ਦੀਆਂ ਫੋਟੋ ਲਾਤੀਆਂ, ਬੱਲੇ ਉਹ ਭਗਵੰਤ ਮਾਨਾ ਸਦਕੇ ਜਾਈਏ ਤੇਰੇ, ਕਹਿੰਦੇ ਸੀ ਨਾ, ਐਵੇਂ ਸੀ ਨਾ।
ਹਾਂ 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 ਬਿਲਕੁਲ।
ਹੁਣ ਮੈਂ ਕਹਿੰਦਾ ਬੀਜੇਪੀ ਵਾਲੇ ਕਹਿਣ ਬੱਲੇ ਮੋਦੀ ਤੇਰੇ, ਸਾਰੇ ਇਕੱਠੇ ਕਰਕੇ ਰੱਖਦੇ ਪੰਜਾਂ ਦੀ ਭਾਣ ਵਾਂਗੂ।
ਹੂੰ
ਹੁਣ ਇਹ ਕੰਮ ਤੇ ਇਹਨਾਂ ਦੇ ਹੋਇਆ ਪਿਆ ਨਾ, ਸਵਾਰਨਾ ਕੁਝ ਥੋੜਾ ਹੈਗਾ। ਇਹ ਹੈਗੇ ਕੁਰਸੀਆਂ ਦੇ ਭੁੱਖੇ। ਕੀ ਹੈਗੇ ਆ ਜੀ? ਜਵਾਬ ਤੁਸੀਂ ਵੀ ਦਿਓ। ਇਹ ਹੈਗੇ ਕੁਰਸੀਆਂ ਦੇ ਭੁੱਖੇ, ਇਹਨਾਂ ਨੂੰ ਨਾ ਪੰਜਾਬ ਦਾ ਫਿਕਰ ਆ, ਨਾ ਇਹਨਾਂ ਨੂੰ ਦੇਸ਼ ਦਾ ਫਿਕਰ ਆ।
ਠੀਕ ਆ।
ਕੇਜਰੀਵਾਲ ਕਹਿੰਦਾ ਲੋਕਤੰਤਰ ਕੋ ਖਤਰਾ ਹੈ, ਹਮ ਜੋ ਡੈਮੋਕ੍ਰੇਸੀ ਕੋ ਖਤਰਾ ਹੈ, ਹਮ ਲੋਕਤੰਤਰ ਬਚਾਨਾ ਚਾਹਤੇ ਹੈਂ।
ਹਾਂ, ਸਾਰਾ ਦੇਸ਼ ਬਚਾਉਣਾ ਕਹਿੰਦੇ।
ਹਾਂ ਪੂਰਾ ਮੈਂ ਇਹਨਾਂ ਨੂੰ ਕਹਿੰਦਾ ਗੱਲ ਸੁਣੋ, ਇਹ ਪੰਜਾਬ ਦੇ ਵਿੱਚ ਤੁਸੀਂ ਕਿੰਨਾ ਕਮਾ, ਤੁਹਾਡਾ ਤਿੰਨ ਤਿੰਨ ਚਾਰ ਚੈਨਲ ਤਾਂ ਤੁਹਾਡਾ ਹੀ ਬੰਦ ਕਰਤਾ ਸੀ ਇਹਨਾਂ ਨੇ।
ਹਾਂ
ਇਹ ਗੱਲਾਂ ਕਰਨਗੇ ਲੋਕਤੰਤਰ ਦੀਆਂ। ਇਹ ਜਦੋਂ ਤਾਂ ਹੁੰਦੇ ਆ ਇੱਧਰਲੀ ਸਟੇਟ 'ਚ, ਉਹ ਤੋਂ ਕਹਿਣਗੇ ਲੋਕਤੰਤਰ ਕੋ ਖਤਰਾ ਹੈ, ਜਦੋਂ ਇੱਧਰ ਆ ਜਾਣ ਉਦੋਂ ਇਹ ਚੁੱਪ ਕਰਕੇ ਫਿਰ ਜਰਨ ਡੈਰ ਬਣ ਜਾਂਦੇ।
ਅੱਛਾ। ਹਾਂ
ਇਹ ਕਿੱਥੇ ਗੱਲ ਕਰਨਗੇ? ਮੈਂ ਆਪਣੇ ਜਿਹੜਾ ਆ ਕੇਜਰੀਵਾਲ ਉਹਨੂੰ ਕਹਿ ਦੇਵਾਂ ਕਿ ਭਲਿਆ ਮਾਨਸਾ, ਤੇਰੀ ਜਿਹੜੀ ਕੋਠੀ, ਜਿਹੜਾ ਤੇਰੇ ਬੰਗਲੇ ਦੇ ਵਿੱਚ ਲਗਭਗ ਪੰਤਾਲੀ ਕਰੋੜ ਰੁਪਈਆ ਤੂੰ ਲਵਾਇਆ ਪੁਰਾਣੇ ਬੰਗਲੇ ਦੇ ਵਿੱਚ, ਇਹ ਗੱਲਾਂ ਦੇਸ਼ ਨੂੰ ਬਚਾਉਣ ਵਾਲੀਆਂ ਆ? ਤੇਰਾ ਭਗਵੰਤ ਮਾਨ ਜਿਹਦੇ ਨਾਲ ਕਦੇ ਗਵਾਂਢੀ ਨਹੀਂ ਤੁਰਦੇ ਸੀ, ਅੱਜ ਉਹਦੇ ਨਾਲ ਹਜ਼ਾਰ ਤੋਂ ਉੱਤੇ ਗਨਮੈਨ ਤੁਰੀ ਜਾਂਦੇ, ਇਹ ਪੰਜਾਬ ਬਚਾਉਣ ਦੀਆਂ ਗੱਲਾਂ? ਫਿਰ ਸਾਡੇ ਜਿਹੜੇ ਜੀ ਪੰਜਾਬ ਦੇ ਨੌਜਵਾਨ, ਜੇ ਗੱਲ ਆਪਾਂ ਦੂਜੇ ਪਾਸੇ, ਇਹਦਾ ਮੈਂ ਤੁਹਾਨੂੰ ਕਲੀਅਰ ਕਰਤਾ ਵੀ ਇਹ ਕੁਰਸੀਆਂ ਦੇ ਭੁੱਖੇ ਆ, ਇਹ ਕੁਰਸੀਆਂ ਦੇ ਭੁੱਖੇ ਆ, ਇਹ ਕੁਰਸੀਆਂ ਦੇ ਭੁੱਖਿਆਂ ਨੇ ਕੁਛ ਨਹੀਂ ਸਵਾਰਨਾ।
ਹੂੰ ਠੀਕ ਹੈ, ਠੀਕ ਹੈ।
ਇਹਨਾਂ ਨੂੰ ਕੁਰਸੀਆਂ ਪਿਆਰੀਆਂ ਆਪਦੀਆਂ, ਇਹਨਾਂ ਨੂੰ ਜਿਹੜੇ ਗਨਮੈਨ ਪਿਆਰੇ ਆ, ਗੱਡੀਆਂ ਪਿਆਰੀਆਂ, ਆਪਦੀਆਂ ਤਨਖਾਹਾਂ ਪੈਨਸ਼ਨ ਪੈਨਸ਼ਨਾਂ ਪਿਆਰੀਆਂ। ਜਾਂ ਸੁੱਖੀ ਰੰਧਾਵਾ ਜਿਹੜਾ ਜਦੋਂ ਡਿਪਟੀ ਸੀਐਮ ਬਣਿਆ ਸੀ, ਆਪਦੇ ਰਿਸ਼ਤੇਦਾਰ ਨੂੰ ਐਡਵੋਕੇਟ ਜਨਰਲ ਲਾ ਲਿਆ ਸੀ ਇਹਨੇ, ਤੇ ਬਾਕੀ ਮਰ ਗਏ ਸੀ ਪੰਜਾਬ 'ਚ।
ਹੂੰ ਹਾਂ ਹੂੰ
ਤੇਰਾ ਰਿਸ਼ਤੇਦਾਰ ਬਾਹਲਾ ਸੋਹਣਾ ਸੀ, ਉਹ ਮਤਲਬ ਕੋਈ ਚੰਗੀ ਸਾਬਣ ਨਾਲ ਨਹਾਉਂਦਾ ਸੀ?
ਹੂੰ
ਸਾਰੇ ਉਹੋ ਜਿਹੀ ਨਾਲ ਨਹਾਉਂਦੇ ਆ। ਇਹ ਇਹ ਪੰਜਾਬ ਬਚਾਉਣ ਵਾਲੇ ਨਹੀਂ ਗੇ, ਇਹ ਕੁਰਸੀਆਂ ਬਚਾਉਣ ਵਾਲੇ ਤੇ ਕੁਰਸੀਆਂ ਦੇ ਭੁੱਖੇ ਆ।
ਮਤਲਬ ਇੱਕ ਦੂਜੇ ਦੇ ਖਿਲਾਫ ਬੋਲਣ ਵਾਲੇ ਕਦੇ ਵੀ ਇਕੱਠੇ ਹੋ ਸਕਦੇ ਆ।
ਇਹਨਾਂ ਦਾ ਬਾਈ ਜੀ ਕੋਈ ਇਹਨਾਂ ਦਾ ਇਹਨਾਂ ਦਾ ਕੋਈ ਮਕਸਦ ਨਹੀਂ ਜੀ। ਕੀ ਮਕਸਦ ਕੀ ਇਹਨਾਂ ਦਾ?
ਪਿੱਛੇ ਖੜ ਥੋੜਾ ਜਿਹਾ।
ਕੋਈ ਮਕਸਦ ਨਹੀਂਗਾ। ਫਿਰ ਜੇ ਗੱਲ ਕਰੀਏ, ਆਪਾਂ ਗੱਲ ਕਰ ਰਹੇ ਸੀਗੇ ਉਹਦੇ ਮਸਲੇ ਤੇ, ਮਾਫੀ ਚਾਹੁੰਦਾ ਮੈਂ, ਆਪਣੇ ਬੱਚਿਆਂ ਦੇ ਜਿਹੜੇ ਨੌਕਰੀ ਲੱਗਣੇ ਸੀ ਹਰਿਆਣੇ ਦੇ ਰੱਖ ਲਏ ਇਹਨਾਂ ਨੇ।
ਨੌਕਰ ਉਹ ਕਹਿੰਦੇ ਵੀ ਮਤਲਬ ਛੇ ਬੰਦੇ ਸੀ, ਉਹ ਚੋਂ ਪੰਜ ਹਰਿਆਣੇ ਦੇ ਆ, ਮਤਲਬ ਸੱਤਾਂ ਚੋਂ ਛੇ ਹਰਿਆਣੇ ਦੇ ਆ, ਛੇ ਹਰਿਆਣੇ ਦੇ ਆ ਕਹਿੰਦੇ।
ਨਹੀਂ ਜੀ, ਸੱਤ ਸੀਗੇ, ਛੇ ਛੇ ਹਰਿਆਣੇ ਦੇ ਆ। ਤੇ ਇਹਨੇ ਕੀ ਜਵਾਬ ਦਿੱਤਾ ਸੀ?
ਉਹ ਕਹਿੰਦੇ ਉਹ ਨਾਲ ਲੱਗਦਾ ਜਮਾ ਆਪਣੇ, ਮਤਲਬ ਨਾਲ ਦੇ ਪਿੰਡਾਂ ਦੇ ਸੀਗੇ, ਉਹ ਤਾਂ ਕਰ ਲਏ।
ਇਹ ਸੱਚ ਗੁਰਪ੍ਰੀਤ ਡਾਕਟਰ ਕਿੱਥੋਂ ਦੀ ਹੈ?
ਹੈਂ?
ਉਹ ਵੀ ਹਰਿਆਣੇ ਦੀ ਹੈ ਨਾ?
ਨਹੀਂ, ਮੈਨੂੰ ਨਹੀਂ ਪਤਾ।
ਨਹੀਂ, ਮੈਂ ਸੁਣਿਆ ਸੀ ਕਹਿੰਦੇ ਹਰਿਆਣੇ ਦੀ ਆ।
ਠੀਕ ਹੈ।
ਚੱਲ ਜੇਕਰ ਹਰਿਆਣੇ ਦੀ ਹੋਵੇ ਵੀ, ਇਹਦਾ ਮਤਲਬ ਇਹ ਥੋੜਾ ਵੀ ਜੇ ਸਹੁਰੇ ਹਰਿਆਣੇ 'ਚ ਸਾਰੇ ਹਰਿਆਣੇ ਵਾਲੇ ਹੀ ਰੱਖਣੇ ਆ।
ਹਾਂ ਹੂੰ
ਦੂਜੇ ਨੰਬਰ ਤੇ ਮੈਂ ਸੁਣਿਆ ਇਹ ਵੀ ਸੀਗਾ, ਇਹ ਕਹਿੰਦਾ ਜੀ ਉਹ ਤਾਂ ਆਖੇ ਪਹਿਲਾਂ ਪੰਜਾਬ 'ਚ ਹੀ ਰਹਿੰਦੇ, ਜਾ ਕੇ ਹਰਿਆਣੇ 'ਚ ਰਹਿਣ ਲੱਗ ਗਏ। ਚੱਲ ਅਸੀਂ ਮੰਨ ਲੈਂਦੇ ਆ, ਸਵਾਗਤ ਕਰਦੇ ਤੁਹਾਡੀ ਇਹ ਗੱਲ ਦਾ।
ਹੂੰ
ਨਾਲ ਹੀ ਮੈਂ ਇਹ ਦੱਸ ਦੇਵਾਂ ਕਿ ਰਾਘਵ ਚੱਢਾ ਵੀ ਫਿਰ ਸੰਗਰੂਰ 'ਚ ਟੋਫੀਆਂ ਵੇਚਦਾ ਹੋਣਾ ਪਹਿਲਾਂ, ਬਾਅਦ 'ਚ ਜਾ ਕੇ ਦਿੱਲੀ 'ਚ ਰਹਿ ਗਿਆ ਹੋਣਾ, ਜਿਹੜਾ ਇਹਨਾਂ ਨੇ ਰਾਜ ਸਭਾ ਮੈਂਬਰ ਲਾਤਾ।
ਹੂੰ
ਉਹ ਭਰਾਵਾ, ਪੰਜਾਬ ਦੇ ਤਾਂ ਤੂੰ ਰਾਜ ਸਭਾ ਮੈਂਬਰ ਨਹੀਂ ਲਾਏ ਤੇ ਤੂੰ ਨੌਕਰੀਆਂ ਤਾਂ ਦੇਣੀਆਂ ਹੀ ਕਿਹਨੂੰ ਆ?
ਹੂੰ
ਜੇਕਰ ਇਹ ਸੱਤਾਂ ਦੇ ਸੱਤ ਹੀ ਪੰਜਾਬ ਦੇ ਲਾ ਦਿੰਦਾ ਸਬ ਇੰਸਪੈਕਟਰ, ਉਹਨੇ ਕੋਈ ਸਾਡੇ ਕੋਈ ਸਾਡੇ ਵਾਸਤੇ ਕੁਝ ਨਹੀਂ ਕਰਨਾ ਸੀ ਉਹਨਾਂ ਨੇ।
ਹਾਂ ਹਾਂ
ਜਿਹੜਾ ਉਹ ਇੱਕ ਲਾਇਆ ਉਹ ਬਠਿੰਡੇ ਵਾਲਾ, ਉਹਨੇ ਸਾਡਾ ਕੀ ਸਵਾਰਨਾ?
ਹਾਂ
ਜਾਂ ਜਿਹੜੇ ਇਹਨਾਂ ਦੇ ਪਹਿਲਾਂ ਲੱਗੇ ਪਏ ਆਪਣੇ ਪੰਜਾਬ ਦੇ, ਉਹਨਾਂ ਨੇ ਆਪਣਾ ਕੀ ਸਵਾਰਨਾ? ਸਵਾਰਨ ਉਹਨਾਂ ਨੇ ਆਪਣਾ ਕੱਖ ਨਹੀਂਗਾ। ਪਰ ਜਿਹੜੇ ਇਹਨਾਂ ਨੇ ਛੇ ਹਰਿਆਣੇ ਦੇ ਲਾਏ ਆ, ਜੇਕਰ ਉਹ ਛੇ ਪੰਜਾਬ ਦੇ ਲਾਏ ਹੁੰਦੇ ਤਾਂ ਜਹਾਜ਼ ਦੀਆਂ ਟਿਕਟਾਂ ਘਟ ਜਾਣੀਆਂ ਸੀ, ਵੀਜ਼ੇ ਘਟ ਜਾਣੇ ਸੀ।
ਹਾਂ ਹਾਂ
ਇਹ ਭਗਵੰਤ ਮਾਨ ਜਿਹੜਾ ਕਿ ਇਸ ਟਾਈਮ ਪੂਰਾ ਡਰਾਮੇਬਾਜ਼ ਤੇ ਸਲੇਡਿਆਂ ਦਾ ਰੂਪ ਨਿਭਾ ਰਿਹਾ।
ਹੂੰ
ਸਲੇਡਾ ਹੁੰਦਾ ਜਿਹੜਾ ਯਕਦਮ ਹੀ ਬਦਲ ਜਾ, ਆਪਦਾ ਰੂਪ ਬਦਲ ਜੇ, ਜਿਹਨੂੰ ਕੋਈ ਕੰਮ ਕਹਿ ਦੋ ਰੂਪ ਬਦਲਣ ਵਾਲਾ ਬੰਦਾ। ਜੇਕਰ ਇਹ ਪੰਜਾਬ ਦਾ ਸਵਾਰਦਾ ਹੁੰਦਾ, ਇਹਨੇ ਪੰਜਾਬ ਦਾ ਕੱਖ ਨਹੀਂ ਸਵਾਰ। ਇਹਨੇ ਮਤਲਬ ਇਹਨੇ ਗਨਮੈਨ ਕਾਹਦੇ ਵਾਸਤੇ ਲੈਣੇ ਸੀ?
ਹਾਂ
ਇਹਦੀਆਂ ਭਲਿਓ ਮਾਨਸੋ ਗੱਲਾਂ ਸਿਰਫ, ਇਹ ਸਵਾਰਨਾ ਕੁਛ ਨਹੀਂ ਚਾਹੁੰਦਾ। ਇਹਦੀਆਂ ਮੈਂ ਕੀ ਆਖੇ ਤੈਨੂੰ ਰੱਜ ਕੇ ਰਵਾਵਾਂ ਕਿਤੇ ਟੱਕਰੇ ਜੇ ਕੱਲਾ।
ਹਾਂ
ਮੇਰੇ ਕੋਲ ਤਾਂ ਇਸ ਟਾਈਮ ਬੌਕਰਾ ਨਹੀਂ ਸੀ, ਨਹੀਂ ਮੈਂ ਬੌਕਰ ਚੱਕ ਕੇ ਕਹਿਣਾ ਸੀਗਾ ਵੀ ਦੂਜਾ ਵਾਅਦਿਆਂ ਤੋਂ ਮੁੱਕਰੀ, ਇਰਾਦਿਆਂ ਤੋਂ ਮੁੱਕਰੀ, ਕੱਲੀ ਕੱਲੀ ਗੱਲ ਦਾ ਹਿਸਾਬ ਚਾਹੀਦਾ, ਪੰਜਾਬ ਦੇ ਮੁੱਦਿਆਂ ਦਾ ਸਾਨੂੰ ਹਿਸਾਬ ਚਾਹੀਦਾ, ਰਾਤਾਂ ਦੀਆਂ ਨੀਂਦਰਾਂ ਚੁਰਾਉਣ ਵਾਲੀ ਇਹ ਨਹੀਂ, ਸਾਨੂੰ ਕੱਲੀ ਕੱਲੀ ਗੱਲ ਦਾ ਹਿਸਾਬ ਚਾਹੀਦਾ।
ਅੱਛਾ,
ਬੌਕਰ ਹੈ ਨਹੀਂ ਸੀ ਮੇਰੇ ਹੱਥ 'ਚ, ਜੇ ਹਲੇ ਹੀ ਪਈ ਕਿਤੇ ਅੱਠ ਸੌ ਬੌਕਰ ਨੂੰ ਕਹਿਣਾ ਸੀ।
ਉਹਨੂੰ ਕਹਿਣਾ ਸੀ, ਬਾਕਰ ਨੂੰ ਕਹਿਣਾ ਸੀ ਇਹ ਗੱਲ।
ਇਹਨਾਂ ਚੋਣ ਨਿਸ਼ਾਨ ਨੇ ਮਾਰ ਕੇ ਰੱਖਤਾ ਸਾਨੂੰ ਤਾਂ।
ਹਾਂ
बोकर मंगावा जा लेके आ उधर से अपने मंदिर से बोकर एक निकाल के
ਐਸ ਮੰਗਵਾ ਲਾ ਬੋਕਰ, ਮੰਗਵਾ ਲਾ ਬੋਕਰ ਦੀ ਕਿਹੜੀ ਗੱਲ। ਹੁਣ ਇਹ ਗੱਲ ਕੀ ਆ ਅਸਲ ਦੇ ਵਿੱਚ, ਸਭ ਤੋਂ ਵੱਡੀ ਗੱਲ ਕੀ ਆਉਂਦੀ ਆ ਕਿ ਇਹ ਭਲਿਓ ਮਾਨਸੋ ਲੋਕ ਪੈ ਗਏ ਜੀ ਅਖੇ ਬਦਲਾਅ ਆਉਣਾ ਜੀ, ਬਦਲਾਅ ਆਉਣਾ।
ਹੂੰ
कुर्सी के नीचे।
ਹਾਂ
ਮੈਂ ਵੀ ਖੜ ਗਿਆ, ਮੈਂ ਕਿਹਾ ਕਿੱਥੋਂ ਜੀ ਆਉਣਾ? ਜਦੋਂ ਬਣ ਗਿਆ ਭਰਾਵਾ ਆਪਾਂ ਮੁੱਖ ਮੰਤਰੀ ਭਗਵੰਤ ਮਾਨ ਤੇ ਬੁੜੀਆਂ ਐ ਕਰਨਾ ਐ ਕਰਕੇ, ਮੈਂ ਕਿਹਾ ਡਾਂਸ ਇਹਨਾਂ ਦਾ ਆਇਆ ਹੈ, ਸਦਕੇ ਜਾਵਾਂ। ਫਿਰ ਜਦੋਂ ਘਰ ਵਾਲਾ ਮਾੜਾ ਜਿਹਾ ਵੀ ਲੜਿਆ ਕਰੇ, ਬੋਲੀ ਨਾ ਕੁਛ, ਹਜ਼ਾਰ ਰੁਪਈਆ ਮਹੀਨੇ ਦਾ ਆਉਣਾ ਆਇਆ ਨਹੀਂ, ਉਹ ਪਾਊਗਾ ਤੇ ਆਪਾਂ ਨੂੰ ਘਾਟਾ ਬਹੁਤ ਆ।
ਹਾਂ, ਉਹ ਹਜੇ ਤੱਕ ਆਇਆ ਨਹੀਂ। ਹਾਂ
ਜੇਕਰ ਇੱਕ ਮਹੀਨੇ ਦਾ ਇੱਕ ਹਜ਼ਾਰ ਕਰੋੜ ਬਣਦਾ ਤੇ ਬਾਰਾਂ ਮਹੀਨੇ ਬਾਰਾਂ ਮਹੀਨੇ ਦਾ ਬਾਰਾਂ ਹਜ਼ਾਰ ਕਰੋੜ ਤੇ ਪੰਜਾਂ ਸਾਲਾਂ ਦਾ ਸੱਠ ਹਜ਼ਾਰ ਕਰੋੜ ਰੁਪਈਆ ਬਣਦਾ, ਜਿਹੜਾ ਕਿ ਭਗਵੰਤ ਮਾਨ ਦੇ ਪੈਨਸ਼ਨ ਨੇ ਨਹੀਂ ਦੇਣਾ। ਭਗਵੰਤ ਮਾਨ ਦੇ ਘਰਦਿਆਂ ਜੀਆਂ ਕੋਲ ਜਿਹੜਾ ਸੋਨਾ ਉਹ ਵੇਚ ਕੇ ਪੂਰਾ ਨਹੀਂ ਹੋਣਾ। ਭਗਵੰਤ ਮਾਨ ਤਾਂ ਸਾਡੀਆਂ ਗੱਡੀਆਂ ਦਾ ਵੀ ਤੇਲ ਬਾਲਦਾ ਫਿਰਦਾ, ਚਾਰ ਲੱਖ ਚਾਲੀ ਹਜ਼ਾਰ ਰੁਪਏ ਦੇ ਲਗਭਗ ਤੇਲ ਬਣਦਾ। ਜੇਕਰ ਇੱਕ ਗੱਡੀ ਵੀ ਇਹਦੀ ਚਾਰ ਹਜ਼ਾਰ ਰੁਪਏ ਦਾ ਤੇਲ ਪੀਵੇ, ਇਹਨਾਂ ਕੋਲ ਕਿਹੜਾ ਮਰੂਤੀਆਂ ਹੈਗੀਆਂ ਵੀ ਐਲ ਪੀ ਜੀ ਤੇ ਕਰਾਈਆਂ, ਜਾਂ ਇਹ ਕਿਹੜਾ ਜਿੰਨ ਚ ਘੁੱਗਦੇ ਆ।
ਹਾਂ। ਹੂੰ।
ਗੱਡੀਆਂ ਤੇ ਇਹਨਾਂ ਕੋਲ ਤਗੜੀਆਂ ਹੁੰਦੀਆਂ, ਲੈਂਡ ਕਰੂਜ਼ਰ ਵਰਗੀਆਂ ਜਾਂ ਉਰਾ ਪੁਰਾਂ ਦੀਆਂ। ਤੇ ਇਹ ਮਤਲਬ ਤੁਸੀਂ ਗੱਲ ਨੂੰ ਨੋਟ ਰੱਖਿਆ ਜੇ, ਮੰਨ ਲਓ ਇੱਕ ਸੌ ਦਸ ਇੱਕ ਇੱਕ ਸੌ ਦਸ ਗੱਡੀਆਂ ਵਿਰੋਧੀ ਪਾਰਟੀ ਦੱਸਦੀਆਂ ਸੀ ਇਹਨਾਂ ਨਾਲ ਇੱਕ ਸੌ ਦਸ ਗੱਡੀਆਂ।
ਹਾਂ, ਉਧਰੋਂ ਆਇਆ ਸੀ ਬੰਦਾ। ਹਾਂ।
ਹੁਣ ਇਹ ਇੱਕ ਸੌ ਦਸ ਗੱਡੀਆਂ, ਇੱਕ ਗੱਡੀ ਚਾਰ ਹਜ਼ਾਰ ਦਾ ਤੇਲ ਪੀਵੇ, ਦਸ ਗੱਡੀਆਂ ਚਾਲੀ ਹਜ਼ਾਰ ਦੀਆਂ ਤੇ ਇੱਕ ਸੌ ਦਸ ਗੱਡੀਆਂ ਚਾਰ ਲੱਖ ਚਾਲੀ ਹਜ਼ਾਰ ਰੁਪਏ ਦਾ ਤੇਲ ਪੀਂਦੀਆਂ।
ਹੂੰ।
ਇਹਨਾਂ ਨੇ ਭਲਿਓ ਮਾਨਸੋ ਪੰਜਾਬ ਦਾ ਸਵਾਰਨਾ ਕੀ ਸੀ?
ਹੂੰ।
ਆਖੇ ਵਾਹ ਬਾਬਾ ਬਤੋਈ, ਸਾਨੂੰ ਤਾਂ ਕੀ ਦੇਣੀ, ਆ ਜਾ ਫੜਾ ਖੋਰੇ। ਹੁਣ ਇਹਨੂੰ ਆਪਾਂ ਕਹਿ ਦਈਏ ਮਾੜਾ ਜਿਹਾ, ਇਹਨੂੰ ਕਹਿਣੇ ਆ ਦੂਜਾ, ਵਾਅਦਿਆਂ ਤੋਂ ਮੁਕਰੀ, ਇਰਾਦਿਆਂ ਤੋਂ ਮੁਕਰੀ, ਕੱਲੀ ਕੱਲੀ ਗੱਲ ਦਾ ਹਿਸਾਬ ਚਾਹੀਦਾ, ਰਾਤਾਂ ਦੀਆਂ ਨਿੰਦਰਾਂ ਚਰਾਉਣ ਵਾਲੀਏ ਕੇਜਰੀਵਾਲ ਦੀਏ ਬੌਕਰੇ, ਸਾਨੂੰ ਕੱਲੀ ਕੱਲੀ ਗੱਲ ਦਾ ਹਿਸਾਬ ਚਾਹੀਦਾ।
ਕੀ ਕਹਿਣਾ ਇਹਨੂੰ?
ਇਹਨੇ ਦੱਸ ਦੋ ਜੇ ਹਿਸਾਬ ਦੇ ਦੂਗੀ ਤਾਂ।
ਇਹ ਪੁੱਛ ਲੈ ਇਹਨੂੰ।
ਪੁੱਛੂ ਕੀ ਅੱਗੇ ਨਾ ਕੀ ਹੁੰਦਾ ਸੀ, ਬੁੜੀਆਂ ਤੜਕੇ ਉੱਠ ਕੇ ਝਾੜੂ ਚੱਕਦੀਆਂ ਸੀ ਵੀ ਚਲੋ ਮਾਰ ਦਈਏ।
ਹਾਂ।
ਹੁਣ ਬੁੜੀਆਂ ਜਦੋਂ ਝਾੜੂ ਵੱਲ ਵੇਂਦੀਆਂ, ਉਹ ਇੰਨਾ ਕੁ ਉਹ ਕਹਿੰਦੀਆਂ ਓਹ ਹੋ ਮੱਥੇ ਆ ਕੀ ਲਾ ਲਿਆ। ਉਹ ਕਹਿੰਦੀਆਂ ਕੋਈ ਮ- ਭੈੜੀ ਚੀਜ਼ ਲੱਗ ਜਾਂਦੀ ਪਰ ਇਹ ਮੱਥੇ ਨਾ ਲੱਗਦੀ।
ਅੱਛਾ। ਹਾਂ। ਠੀਕ ਹੈ।
ਕਹਿੰਦੇ ਜੇ ਅੱਜ ਇਹ ਮੱਥੇ ਲੱਗੀ ਆ, ਪਹਿਲਾ ਨੰਬਰ ਤਾਂ ਘਰ ਵਾਲਾ ਰੋਕਦਾ, ਹੁਣ ਬੋਕਰੀ ਆਪ ਚੱਕ ਲੈਂਦਾ। ਉਹ ਕਹਿੰਦਾ ਤੂੰ ਮਾਰਨੀ ਨਹੀਂ। ਜੇ ਪਤਾ ਉਹਨੂੰ ਘਰ ਵਾਲੇ ਨੇ ਬੋਕਰ ਮਾਰ ਚੱਕ ਲਈ, ਉਹਨੇ ਤੜਕੇ ਨਾਲ ਫਿਰ ਮੱਥੇ ਇਹ ਲੱਗਿਆ, ਗੱਪ ਤੇ ਗੱਪ ਸਿੱਟੀ ਆਉਣੇ ਆ, ਉਹਨੂੰ ਪਤਾ ਹੀ ਆ।
ਹਾਂ।
ਤੇ ਫਿਰ ਉਹ ਕਹਿੰਦਾ ਭਾਈ ਤੂੰ ਨਾ ਚੱਕੀ ਬੋਕਰ, ਮੈਂ ਪਹਿਲਾਂ ਚੱਕੂੰਗਾ, ਉਦੋਂ ਬਾਅਦ ਤੂੰ ਚੱਕਣੀ ਆ। ਉਹ ਦੋਨਾਂ ਜੀਆਂ ਦੀ ਵੀ ਰਾਤ ਪੈਣ ਲੱਗ ਗਈ।
ਠੀਕ ਹੈ, ਮੱਥੇ ਨੀ ਲਾਉਂਦੇ। ਹਾਂ।
ਉਹ ਕਹਿੰਦੀ ਜੇ ਮੈਂ ਗੱਪ ਮਾਰੂ ਜਾਂ ਤੂੰ ਚੱਕ ਲਈ, ਤੂੰ ਬ- ਉਹ ਚੱਕੇਗਾ, ਗੱਪ ਮਾਰੇਗਾ।
ਹਾਂ।
ਅੱਗੋਂ ਨਾ ਹੁਣ ਕੋਈ ਨੌਕਰ ਰੱਖਣ ਜੋਗਰਾ, ਅੱਗੋਂ ਕਹਿੰਦਾ ਘਰ ਵੀ ਉਹੋ ਜਿਹਾ।
ਹਾਂ।
ਇਹ ਭਾਈ ਸਾਹਿਬ ਪਾਰਟੀਆਂ ਕੋਈ ਸਵਾਰਨ ਵਾਲੀਆਂ ਨਹੀਂ ਗੀਆਂ।
ਅੱਛਾ, ਆਪਾਂ ਗੱਲ ਵਿੱਚ ਨਾ ਆ ਗਈ ਸੀਗੀ ਰਾਜ ਸਭਾ ਮੈਂਬਰ ਰਾਘਵ ਚੱਢਾ ਦੀ, ਹਨਾ?
ਹਾਂਜੀ।
ਉਹਨਾਂ ਦਾ ਇੱਕ ਬਿਆਨ ਵਾਇਰਲ ਹੋ ਰਿਹਾ ਹੁਣ ਕੁਝ ਦਿਨਾਂ ਤੋਂ।
ਅੱਛਾ ਜੀ।
ਦੋ ਹਜ਼ਾਰ ਉੱਨੀ ਦੇ ਵਿੱਚ ਉਹਨਾਂ ਨੇ ਕਿਹਾ ਸੀ ਮੇਰੇ ਕੋਲੇ ਕੋਈ ਪ੍ਰਾਪਰਟੀ ਨਹੀਂ, ਜ਼ੀਰੋ ਬੈਲੈਂਸ ਸ਼ੋਅ ਕੀਤਾ ਸੀ ਉਹਨਾਂ ਨੇ ਕਿਤੇ ਸ਼ਾਇਦ, ਹਨਾ?
ਹਾਂਜੀ ਹਾਂਜੀ।
ਤੇ ਹੁਣ ਉਹਨਾਂ ਦਾ ਵਾਇਰਲ ਹੋ ਰਿਹਾ ਵੀ ਉਹਨਾਂ ਦਾ ਜਿਹੜਾ ਸੂਟ ਆ ਉਹ ਲਗਭਗ ਮਤਲਬ ਹੈਗਾ ਦਸ ਕੁ ਲੱਖ ਰੁਪਏ ਦੇ ਨੇੜੇ ਮੈਨੂੰ ਲੱਗਦਾ।
ਅੱਛਾ, ਉਹਨਾਂ ਸੂ
ਉਹ ਵਾਇਰਲ ਹੋ ਰਿਹਾ ਵੀ ਉਹ ਸੂਟ ਹੁਣ ਉਹ ਪਾ ਰਹੇ ਵੀ ਉਹ ਫਿਰ ਕਿੱਥੋਂ ਆ ਗਈ ਪ੍ਰਾਪਰਟੀ?
ਇੱਕ ਨਾ ਉਹ ਸਿਆਣਿਆਂ ਦੀ ਕਹਾਵਤ,
ਉਹਨਾਂ ਦਾ ਵਿਆਹ ਵੀ ਹੋ ਰਿਹਾ ਜੈਪੁਰ ਹੁਣ।
ਭਲਿਓ ਮਾਨਸੋ ਇਹਨਾਂ ਦੇ ਵਿਆਹ ਹੋਣੇ ਆ ਤੇ ਪੰਜਾਬ ਦੇ ਵਿੱਚੋਂ ਅਰਥੀਆਂ ਉੱਠੀ ਜਾਂਦੀਆਂ।
ਹੂੰ।
ਇਹ ਕਹਿਣਗੇ ਸਾਡੇ ਐਮਐਲਏ ਕੁਆਰੇ ਆ, ਉਹਨਾਂ ਦੇ ਵਿਆਹ ਤਾਂ ਹੋਣਗੇ ਹੀ। ਅਸੀਂ ਕਹਿੰਦੇ ਆ ਵਿਆਹ ਤਾਂ ਭਰਾਵਾ ਤੁਸੀਂ ਕਰਾ ਲਓ, ਵੀ ਅਸੀਂ ਕਿਹੜਾ ਉੱਤੇ ਮੰਤਰ ਪੜ੍ਹਦੇ ਆ ਜਾਂ ਤੁਹਾਡੇ ਵਿਆਹ ਰੋਕਦੇ ਆ।
ਹੂੰ।
ਪਰ ਗੱਲ ਇੱਥੇ ਆਉਂਦੀ ਆ ਵੀ ਜਿਹੜੇ ਤੁਸੀਂ ਵਾਅਦੇ ਕਰਕੇ ਆਏ ਸੀ ਨਸ਼ੇ ਨੂੰ ਲੈ ਕੇ, ਹੁਣ ਤੁਸੀਂ ਗਿੱਦੜ ਸਿੰਘਾਂ ਦੀ ਗੱਲ ਕਰਦੇ ਆ।
ਹਾਂ।
ਹੁਣ ਦੋ ਹਜ਼ਾਰ ਉੱਨੀ ਦੇ ਵਿੱਚ ਉਹਨੇ ਵਿਖਾਇਆ ਸੀ ਜ਼ੀਰੋ ਬੈਲੈਂਸ, ਹੁਣ ਉਹ ਕਹਿੰਦੇ ਆ ਵੀ ਮੇਰੇ ਵੀ ਇਸ ਟਾਈਮ ਦਸ ਦਸ ਲੱਖ ਦੇ ਸੂਟ ਪਾ ਰਿਹਾ।
ਹਾਂ। ਹਾਂ।
ਉਸੇ ਤਰ੍ਹਾਂ ਭਗਵੰਤ ਮਾਨ ਆ, ਜਿਹੜਾ ਕਦੇ ਕਹਿੰਦਾ ਸੀ ਵੀ ਅਸੀਂ ਤਾਂ ਕਰਜ਼ਾਈ ਹੋ ਜਾਂਦੇ ਆ, ਵੀਡੀਓ ਆਉਂਦੀਆਂ ਸੀਗੀਆਂ।
ਹਾਂ।
ਇਹਦੀ ਬੀਬੀ ਦਾ ਬਿਆਨ ਸੀਗਾ ਕਿ ਇਹਦੇ ਤੁਹਾਡੇ ਬਾਪੂ ਦੀ ਪੱਚੀ ਹਜ਼ਾਰ ਰੁਪਈਆ ਪੈਨਸ਼ਨ ਆ, ਅਸੀਂ ਤਾਂ ਮਸਾਂ ਗੁਜ਼ਾਰਾ ਕਰਦੇ ਆ, ਐਂ ਕਰਦੇ ਆ, ਉਹ ਕਰਦੇ ਆ, ਕੌਣ ਭਗਵੰਤ ਮਾਨ ਦੇ ਪੈ ਲਾਵਾਂ।
ਹਾਂ। ਹਾਂ।
ਅੱਜ ਉਹ ਗੱਡੀਆਂ 'ਚ ਘੁੱਗਦੇ ਫਿਰਦੇ ਆ, ਸੋਨਾ 'ਚ ਬੜਾ ਪੂਰਾ ਮੜਿਆ, ਨੌ ਰਾਣੀ ਦੇ ਉਹਦੀ ਡੇਢ ਡੇਢ ਲੱਖ ਦੀ ਸੈਂਡਲ ਪਾਉਂਦੀ ਆ, ਪੁੱਤ ਉਹਦਾ ਤਿੰਨ ਤਿੰਨ ਲੱਖ ਦੇ ਬੂਟ ਪਾਉਂਦਾ।
ਇਹ ਭੁੱਖੇ ਮਰਦੇ ਸੀ ਜਿਹੜੇ, ਅੱਜ ਇਹ ਰੱਜ ਕੇ ਖਾਣ ਲੱਗ ਗਏ। ਦੁੱਖ ਤਾਂ ਇਸ ਗੱਲ ਦਾ ਵੀ ਜਿਹੜੇ ਸਾਡੇ ਚੌਂਕੀਦਾਰ ਸੀ ਉਹ ਗੱਡੀਆਂ 'ਚ, ਤੇ ਜਿਹੜੇ ਅਸੀਂ ਮਾਲਕ ਸੀ ਉਹ ਫੁੱਟਬਾਲ ਤੇ ਸੌਣ ਲੱਗ ਗਏ।
ਹੂੰ
ਇਹ ਚੌਂਕੀਦਾਰ ਸੀ, ਇਹ ਮਾਲੀ ਸੀ ਸਾਡੇ, ਲੋਕਾਂ ਨੇ ਚਮਲਾ ਲਏ। ਮੈਂ ਰਾਘਵ ਚੱਡੇ ਨੂੰ ਕਹਿ ਦਿੰਦਾ ਇੱਥੇ ਅੱਜ ਲੋਕ ਦੱਸਣ ਕਿ ਦਸ ਦਸ ਲੱਖ ਦੇ ਸੂਟ, ਉਹ ਭਲਿਓ ਮਾਨਸੋ ਕਈ ਇੱਥੇ ਤੁਸੀਂ ਜਾ ਕੇ ਵੇਖੋ ਫੁੱਟਬਾਲ ਤੇ ਲੋਕਾਂ ਕੋਲ ਸ਼ਰਟਾਂ ਲੈਣ ਨੂੰ ਪੈਸੇ ਨਹੀਂ, ਕੋਈ ਵਿਚਾਰੇ ਨੰਗੇ ਪਿੰਡੇ ਘੁੰਮਦੇ ਆ।
ਹੂੰ
ਸੱਚਾਈ ਗੱਲ ਹੈ ਜੀ, ਕੋਈ ਝੂਠ ਨਹੀਂਗਾ।
ਬਿਲਕੁਲ ਬਿਲਕੁਲ। ਹਾਂ
ਇਹ ਦਸ ਦਸ ਲੱਖ ਦੇ ਦਸ ਦਸ ਲੱਖ ਰੁਪਏ ਇਹਨਾਂ ਦੀ ਆਪਦੀ ਕੀਮਤ ਹੈ ਨਹੀਂਗੀ, ਇਹ ਦਸ ਦਸ ਲੱਖ ਦੇ ਸੂਟ ਪਾਉਂਦੇ ਫਿਰਦੇ ਆ। ਚੱਲ ਜੇ ਤੂੰ ਸੂਟ ਪਾਉਣਾ ਕੋਈ ਦਸ ਕੁ ਹਜ਼ਾਰ ਦਾ ਪਾ ਲਾ, ਉਹੀ ਫਿਰ ਸੋਚ ਲਾ ਵੀ ਦਸ ਜਿਹੜਾ ਹਜ਼ਾਰ ਦਾ ਸੂਟ ਉਹ ਦਸ ਲੱਖ ਦਾ, ਬਾਕੀ ਜਿਹੜਾ ਨੌ ਲੱਖ ਨੱਬੇ ਹਜ਼ਾਰ ਆ ਉਹ ਭਲਿਆ ਮਾਨਸਾ ਫੁੱਟਬਾਲਾਂ ਤੇ ਉਹ ਕਰਦੇ। ਪਰ ਇਹ ਐਡੇ ਕੁ ਭੁੱਖੇ ਮਰਦੇ ਸੀ, ਭੁੱਖੇ ਮਰਦਿਆਂ ਨੇ ਲੋਕਾਂ ਨੂੰ ਭੁੱਖੇ ਮਾਰਤਾ। ਜਿਵੇਂ ਕਿ ਪੰਤਾਲੀ ਕਰੋੜ ਰੁਪਈਆ ਸਤਾਨਵੇਂ ਲੱਖ ਉਹਨੇ ਆਪਦੇ ਪਰਦਿਆਂ ਤੇ ਲਾਇਆ ਸੀ, ਸੁਣਿਆ ਸੀ ਨਾ?
ਹੂੰ
ਤਿੰਨ ਕਰੋੜ ਰੁਪਈਆ ਉਹਨੇ ਆਪਦੀਆਂ ਫਰਸ਼ਾਂ ਤੇ ਲਾਇਆ ਸੀ। ਜੇਕਰ ਉਹੀ ਪੰਤਾਲੀ ਕਰੋੜ ਲਾਉਣ ਦੀ ਬਜਾਏ ਇੱਕ ਕਰੋੜ ਰੁਪਈਆ ਆਪਦੇ ਬੰਗਲੇ ਤੇ ਲਾ ਦਿੰਦਾ, ਬਾਕੀ ਚੁਤਾਲੀ ਕਰੋੜ ਰੁਪਈਆ ਉਹਨਾਂ ਫੁੱਟਬਾਲਾਂ ਦੇ ਲੋਕਾਂ ਤੇ ਲਾ ਦਿੰਦਾ। ਮੈਂ ਕੱਲ ਆਪਾਂ ਅੱਜ ਵਿਖਾਉਂਦੇ ਹਾਂ, ਪੰਜਾਬ ਦੇ ਵਿੱਚ ਨਹੀਂ ਦੂਜੀਆਂ ਸਟੇਟਾਂ ਦੇ ਵਿੱਚ ਵੀ, ਜਿਹੜੀ ਸਟੇਟ ਦੇ ਵਿੱਚ ਇਹ ਆ ਉੱਥੇ ਲੋਕ ਝੁੱਗੀਆਂ ਪਾ ਕੇ ਰਹਿੰਦੇ ਆ। ਤੇ ਕੀ ਇਹ ਕਰਦਾ ਕੀ ਫਿਰਦਾ? ਉਹ ਭਲਿਓ ਮਾਨਸੋ ਇਹ ਡਰਾਮੇਬਾਜ਼ ਆ, ਇਹਨਾਂ ਡਰਾਮੇਬਾਜ਼ਾਂ ਤੋਂ ਬਚ ਜਾਓ। ਕੋਈ ਵੀ ਲੀਡਰ ਤੁਹਾਡਾ ਭਲਾ ਨਹੀਂ ਕਰ ਸਕਦਾ, ਭਲਾ ਤੁਸੀਂ ਆਪ ਦਾ ਆਪ ਕਰ ਸਕਦੇ ਆ। ਤੁਸੀਂ ਇਹਨਾਂ ਦੀਆਂ ਗੱਲਾਂ 'ਚ ਆਏ ਫਿਰਦੇ ਆ। ਘੋੜਾ ਘਾਸ ਤੇ ਘਾਸ ਤੇ ਦੋਸਤੀ ਕਰੇਗਾ ਤੋ ਖਾਏਗਾ ਕਿਆ? ਇਹ ਘੋੜੇ ਆ ਭਰਾਵਾ, ਇਹਨਾਂ ਘੋੜਿਆਂ ਨੇ ਕੁਛ ਨਹੀਂ ਸਵਾਰਨਾ, ਚਾਹੇ ਉਹ ਪੰਜਾਬ ਵਾਲੇ ਘੋੜੇ ਹੋਣ, ਚਾਹੇ ਉਹ ਹਰਿਆਣੇ ਵਾਲੇ ਘੋੜੇ ਹੋਣ, ਚਾਹੇ ਉਹ ਦੇਸ਼ ਦੇ ਘੋੜੇ ਹੋਣ। ਇਹ ਘੋੜੇ ਆ ਆਪਾਂ ਨੂੰ ਘਾਸ ਸਮਝਦੇ ਆ, ਇਹਨਾਂ ਨੇ ਆਪਣਾ ਕੱਖ ਨਹੀਂ ਸਵਾਰਨਾ। ਸਭ ਤੋਂ ਵੱਡੀ ਲੋਕਾਂ ਦੀ ਗਲਤੀ ਆ ਜਿਹੜਾ ਕਿਸੇ ਲੀਡਰ ਤੋਂ ਬਦਲਾਅ ਭਾਲਦਾ।
ਹਾਂ
ਬਦਲਾਅ ਲਿਆਉਣਾ ਲੋਕਾਂ ਨੇ, ਬਦਲਾਅ ਲਿਆਉਣਗੇ ਲੋਕ, ਪਰ ਜਿਹੜੇ ਲੋਕ ਆ ਉਹ ਫ੍ਰੀ ਦੀਆਂ ਸਹੂਲਤਾਂ ਦੇ ਵਿੱਚ ਮਰੀ ਜਾਂਦੇ ਆ। ਜਿੱਦੇ ਇਹ ਜਾਗਣਗੇ ਉਹਦੇ ਦੇਸ਼ ਬਚੂਗਾ, ਪਰ ਮਾਰਨ ਦੇ ਵਿੱਚ ਤਾਂ ਇਹ ਹੋਏ ਪਏ ਆ।
ਹੂੰ
ਹੋਰ ਤਾਂ ਤੁਸੀਂ ਦੱਸੋ ਬਚੂਗਾ ਕਿਵੇਂ?
ਹਾਂ, ਅੱਛਾ, ਆਪਾਂ ਇਹ ਗੱਲਬਾਤ ਤਾਂ ਕਰ ਲਈ, ਹੁਣ ਆਖਰੀ ਸਵਾਲ ਹੈਗਾ।
ਜੀ
ਤਾਂ ਲੋਕ ਕਹਿੰਦੇ ਵੀ ਵਿਸ਼ਵਦੀਪ ਬਹੁਤ ਬੋਲਦਾ ਚੈਨਲਾਂ ਤੇ ਆ ਕੇ ਹਨਾ, ਤੇ ਆਪ ਵੀ ਵੀਡੀਓ ਪਾਉਂਦਾ, ਕਹਿੰਦੇ ਇਹਨੂੰ ਪੈਸੇ ਪੂਸੇ ਆਉਂਦੇ, ਪੈਸੇ ਆਉਂਦੇ ਤੈਨੂੰ ਬਈ ਬਾਹਰੋਂ?
ਜੀ ਜੀ ਪੈਸੇ ਮੈਂ ਵਿਖਾ ਦੇ ਵੱਡੇ, ਤੁਸੀਂ ਜਵਾਬ ਬਹੁਤ ਵਧੀਆ ਪੁੱਛਿਆ। ਦੂਜਾ ਫੋਨ ਦੇ ਭਰਾ ਮੈਨੂੰ, ਕੋਈ ਵੀ ਮੈਨੂੰ ਫੋਨ ਦੇ, ਮੈਂ ਹੁਣੇ ਵਿਖਾ ਦਿੰਦਾ ਜਿਹੜਾ ਪੈਸਿਆਂ ਦੇ ਆ, ਪੈਸਿਆਂ ਦਾ ਵੀ ਆਪਾਂ ਦੱਸ ਦਿੰਦੇ ਆ। ਇਹ ਚਲੋ ਮੈਨੂੰ ਗੱਲ ਵੈਸੇ ਕਰਨੀ ਤਾਂ ਨਹੀਂ ਚਾਹੀਦੀ ਸੀ, ਪਰ ਮੈਂ ਕਰ ਦਿੰਦਾ।
ਹਾਂ,
ਮੈਨੂੰ ਵੀ ਕਮੈਂਟ ਆਉਂਦੇ ਹੁੰਦੇ ਆ ਵੀ ਬੁਰਕੀ ਬੁਰਕੀ ਨਾਲ ਬੰਦਾ ਬੋਲਦਾ ਵੀ ਐਂ ਕਰਦਾ ਬੋਲਦਾ ਜੀ ਆਹ ਕਰਕੇ।
ਬਈ ਵਿਰੋਧੀ ਪਾਰਟੀ ਨੇ ਪੈਸੇ ਦਿੰਦੇ ਆ, ਦਿੰਦੇ ਆ।
ਹਾਂ ਹਾਂ, ਉਹਨਾਂ ਦੇ ਮਨ 'ਚ ਹੀ ਹੁੰਦੇ ਆ। ਪਹਿਲਾਂ ਤਾਂ ਤੁਸੀਂ ਉਹਨਾਂ ਚੀਜ਼ ਚੈੱਕ ਕਰ ਲਓ। ਆ ਆਜੂਗੀ ਇਹ 'ਚ ਕੈਮਰੇ 'ਚ?
ਇਹ ਆਪਾਂ ਉੱਤੇ ਲਾ ਲਾਂਗੇ, ਮੈਨੂੰ ਭੇਜ ਦਿਓ।
ਚੱਲ ਉੱਤੇ ਲੱਗ, ਮੈਂ ਤੁਹਾਨੂੰ ਭੇਜ ਦੂੰਗਾ।
ਹਾਂ,
ਮੈਂ ਤੁਹਾਡੇ ਕੋਲ ਗੱਲ ਕਰਨੀ ਚਾਹੁੰਦਾ ਮਹਾਰਾਜ ਜੀ, ਇੱਥੇ ਘਰ ਤਾਂ ਕਰਜ਼ਾਈ ਹੋ ਜਾਂਦੇ ਆ, ਇਹ ਤਾਂ ਐਵੇਂ ਮਾਰਦੇ ਗੱਲ।
ਇਹ ਕੀ ਹੈ, ਕੀ ਚੀਜ਼ ਆ ਜ਼ਿਆਦਾ।
ਇਹ ਪ੍ਰਨੋਟ ਆ ਜੀ, ਤੁਹਾਨੂੰ ਪਾ ਦੂਗਾ, ਤੁਸੀਂ ਵਿਖਾ ਦਿਆ ਜੇ। ਕੀ ਹੋਇਆ ਵੀ ਅੱਗੇ ਜਦੋਂ ਗੱਡੀ ਦਾ ਐਕਸੀਡੈਂਟ ਹੋ ਗਿਆ ਸੀਗਾ, ਉਦੋਂ ਪਹਿਲਾਂ ਇਲੈਕਸ਼ਨ ਵੇਲੇ ਵੀ ਮੈਂ ਕਿਸੇ ਤੋਂ ਫੜੇ ਦੜੇ ਸੀ ਪੈਸੇ।
ਹੂੰ
ਗੱਡੀ ਦਾ ਜਦੋਂ ਐਕਸੀਡੈਂਟ ਹੋ ਗਿਆ ਸੀਗਾ, ਉਹ ਉਦੋਂ ਵੀ ਮੈਂ ਪੈਸੇ ਫੜੇ ਕਿਸੇ ਤੋਂ, ਗੱਡੀ ਠੀਕ ਕਰਾ ਲਈ, ਡਿੱਗੀ ਠੀਕ ਕਰਾ ਕੇ ਦੇਤੀ।
ਠੀਕ ਹੈ। ਅੱਛਾ।
ਉਹ ਜਿਹਦੀ ਜਿਹਦੀ ਗੱਡੀ ਸੀ ਉਹ ਆਂਦਾ ਵੀ ਹੁਣ ਭਰਾਵਾ ਤੂੰ ਰੱਖ। ਪਹਿਲਾਂ ਉਹਨੂੰ ਮੈਂ ਕਿਹਾ ਤੇਰੀ ਗੱਡੀ ਕਬਾੜ 'ਚ ਵੇਚ ਦਿੰਨੇ ਆ, ਤੇ ਤੂੰ ਐਂ ਕਰ ਵੀ ਮਤਲਬ ਵੀ ਇਹ ਵੀ ਐਂ ਨਾ ਕਰ ਵੀ ਅੱਧੇ ਪੱਧੇ ਪੈਸੇ ਮੈਂ ਪਾ ਦਿੰਦਾ, ਤੂੰ ਉਹੀ ਇੱਕ ਲੱਖ ਤੀਹ ਹਜ਼ਾਰ ਦੀ ਗੱਡੀ ਲੈ ਲਾ।
ਹਾਂ,
ਇੱਥੋਂ ਮਲੋਟੋਂ ਹੀ ਠੀਕ ਕਰਾਈ ਸੀ, ਆਹ ਦਾਣਾ ਮੰਡੀ ਦੇ ਵਿੱਚ ਹੀ ਰਹਿ ਗਈ ਦੁਕਾਨ।
ਠੀਕ ਹੈ।
ਉਹ ਜਿਹੜਾ ਪੈਸਾ ਲਗਭਗ ਮੇਰੇ ਹਿਸਾਬ ਦੇ ਨਾਲ ਪਚਾਸੀ ਤੋਂ ਲੈ ਕੇ ਅਠਾਸੀ ਹਜ਼ਾਰ ਰੁਪਏ ਦੇ ਵਿੱਚ ਵਿੱਚ ਲੱਗਿਆ।
ਅੱਛਾ।
ਜਦੋਂ ਚੱਲੀ ਤੇ ਉਹ ਗੱਡੀ ਚੰਗੀ ਚੱਲੀ ਨਹੀਂ, ਫਿਰ ਕਹਿੰਦਾ ਗੱਡੀ ਤੂੰ ਹੀ ਰੱਖ। ਇੱਕ ਤਾਂ ਸਿਆਪਾ ਮੈਨੂੰ ਉਹਦਾ ਖੱਟਣਾ ਪੈ ਗਿਆ।
ਅੱਛਾ।
ਜਦੋਂ ਉਹਦਾ ਸਿਆਪਾ ਖੱਟਣਾ ਫਿਰ ਉਹਨੂੰ ਪੈਸੇ ਦੇਣੇ ਪੈ ਗਏ।
ਹੂੰ
ਜਦੋਂ ਕਰਜ਼ਾਈ ਹੋਇਆ ਤੇ ਕੋਈ ਉਦੋਂ ਫਿਰ ਮੈਂ ਪੈਸੇ ਜਿਹੜੇ ਲੈ ਕੇ ਕਿਸੇ ਸੱਜਣ ਨੇ, ਜਿਹੜਾ ਸੀ ਆਪਣੇ ਗੁਰਸੇਵਕ ਸਿੰਘ ਟੂਰ ਸੀਗੇ, ਉਹਨਾਂ ਤੋਂ ਮਦਦ ਉਹਨਾਂ ਨੇ ਕੀਤੀ, ਪੈਸੇ ਮੈਂ ਦੇਤੇ। ਜਿਹੜੇ ਨਾਲ ਦੇ ਨੇ ਲੈਣੇ ਸੀ ਉਹ ਕਹਿੰਦੇ ਇਹਦੇ ਕੋਲ ਪੈਸੇ ਬਹੁਤ ਆ, ਸਰਕਾਰਾਂ ਦਿੰਦੀਆਂ ਇਹਨੂੰ ਪੈਸਾ, ਤੇ ਤੂੰ ਇਹ ਤੋਂ ਵੀ ਲੈ ਲਾ।
ਅੱਛਾ।
ਉਹਨੇ ਵੀ ਨਾਲ ਦੀ ਨਾਲ ਪ੍ਰਨੋਟ ਬਣਾ ਲਿਆ। ਇਹ ਭਲੇ ਮਾਨ ਇਹ ਜਿਹੜੇ ਲੋਕ ਆ ਨਾ, ਲੋਕਾਂ ਨੂੰ ਇਹ ਹੁੰਦੀ ਬੁਰਕੀ, ਮਤਲਬ ਗੱਲ ਸੁਣੋ, ਮੰਨ ਲਓ ਕਾਂਗਰਸ ਮੈਨੂੰ ਬੁਰਕੀ ਦੇਊਗੀ, ਉਹਨਾਂ ਕੋਲ ਆ ਰਾਜੇ ਵੜਿੰਗ ਕਰਕੇ ਬੈਠੇ ਆ ਡਰਾਮੇਬਾਜ਼ ਵਾਧੂ ਤਗੜੇ ਤਗੜੇ, ਆ ਹੋਰ ਜਿਹੜੇ ਬੈਠੇ ਆ ਘੋੜਾ ਪ੍ਰਤਾਪਬਾਜ਼ ਬੈਠਾ, ਹੋਰ ਵਾਧੂ ਬੈਠੇ ਆ।
ਹਾਂ ਹਾਂ ਹਾਂ
ਫਿਰ ਜੇ ਗੱਲ ਕਰੀਏ ਅਕਾਲੀ ਦਲ ਦੇ ਵਿੱਚ ਵਾਧੂ ਬੈਠੇ ਬੋਲਣ ਵਾਲੇ, ਮੇਰੇ ਵਰਗਿਆਂ ਦੀ ਉਹਨਾਂ ਨੂੰ ਕੀ ਲੋੜ ਆ?
ਹਾਂ
ਝਾੜੂ ਵਾਲਿਆਂ ਦੇ ਤਾਂ ਆਪਾਂ ਖਿਲਾਫ ਹੀ ਬੋਲੀ ਜਾਂਦੇ ਆ।
ਹਾਂ
ਬੀਜੇਪੀ ਦੇ ਵਿੱਚ ਤਾਂ ਕਿੰਨੇ ਉਹਨਾਂ ਦੇ ਯੋਧੇ ਬਣਾਏ ਆ ਉਹਨਾਂ ਨੇ, ਸਾਰੀਆਂ ਪਾਰਟੀਆਂ 'ਚ ਯੋਧੇ ਬੈਠੇ ਆ ਜਿਹੜੇ ਦੇਸ਼ ਨੂੰ ਖਾਣ ਵਾਲੇ ਆ, ਤੇ ਉਹਨਾਂ ਨੂੰ ਆਪਣੇ ਵਰਗਿਆਂ ਦੀ ਕੀ ਲੋੜ ਆ? ਇਹ ਤਾਂ ਤੁਹਾਡੇ ਵਰਗਿਆਂ ਨੂੰ ਵੀ ਕਹਿ ਦਿੰਦੇ ਆ। ਇਹ ਜਿਹੜੇ ਲੋਕ ਆ ਵੱਡੇ ਬਾਈ, ਲੋਕੀ ਜਿੱਦੇ ਤਾਂ ਹੀ ਤਾਂ ਲੋਕ ਸਿਆਣੇ ਨਹੀਂ ਹੁੰਦੇ, ਇਹ ਆਪਦੇ ਦੁਸ਼ਮਣਾਂ ਨੂੰ ਸੱਜਣ ਤੇ ਸੱਜਣਾਂ ਨੂੰ ਦੁਸ਼ਮਣ ਸਮਝਦੇ ਆ, ਤਾਂ ਕਰਕੇ ਤਾਂ ਦੇਸ਼ ਜਿਹੜਾ ਕਹਿ ਲਓ ਇੱਕ ਨੰਬਰ ਤੇ ਨਹੀਂ ਆਉਂਦਾ। ਇਹ ਲੋਕਾਂ ਦੀ ਗਲਤੀ ਹੈ।
ਠੀਕ ਠੀਕ ਹੈ ਬਾਈ, ਬਹੁਤ ਬਹੁਤ ਧੰਨਵਾਦ ਗੱਲਬਾਤ ਕਰਨ ਲਈ।
ਹਾਂਜੀ, ਬਹੁਤ ਬਹੁਤ ਧੰਨਵਾਦ ਜੀ ਤੁਹਾਡਾ ਵੀ।
ਠੀਕ ਹੈ, ਤੇ ਗੱਲਬਾਤ ਕੀਤੀ Vishavdeep ਦੇ ਨਾਲ, ਉਹਨਾਂ ਨੇ ਵੱਖੋ ਵੱਖ ਗੱਲਾਂ ਕਹੀਆਂ, ਹਰ ਇੱਕ ਮੁੱਦੇ ਤੇ ਆਪਣਾ ਪੱਖ ਰੱਖਿਆ। ਉਮੀਦ ਕਰਦਾ ਤੁਹਾਨੂੰ ਪਸੰਦ ਆਈ ਹੋਵੇਗੀ। ਦੇਖਦੇ ਰਹੋ ਲੋਕ ਟੀਵੀ। ਧੰਨਵਾਦ।
ਆ ਲਓ।
ਹਾਏ।